ਸਤਿ ਸ੍ਰੀ ਅਕਾਲ ਦੋਸਤੋ, ਆਪਣਾ ਫਰਜ਼ ਸੇਵਾ ਸੁਸਾਇਟੀ ਤੋਂ ਵੀਰ ਪਾਲ ਖਰੋੜ, ਜਿਹੜੇ ਕਿ ਲੋੜਵੰਦ ਅਤੇ ਬੇਸਹਾਰਿਆਂ ਦੀ ਸੇਵਾ ਦੇ ਲਈ ਅਤੇ ਉਹਨਾਂ ਨੂੰ ਸੰਭਾਲਣ ਦੇ ਲਈ ਮੋਹਰੀ ਜੋ ਭੂਮਿਕਾ ਅਦਾ ਕਰਦੇ ਨੇ, ਤੇ ਇਸੇ ਤਰ੍ਹਾਂ ਹੀ ਇੱਕ ਨੌਜਵਾਨ ਜਿਸ ਦੀਆਂ ਤਸਵੀਰਾਂ ਵੀ ਤੁਸੀਂ ਇਸ ਵੀਡੀਓ ਦੇ ਸੱਜੇ ਖੱਬੇ ਦੇਖ ਰਹੇ ਹੋ, ਜੋ ਕਿ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਇੱਕ ਨਾਮ ਦਾ ਬ੍ਰਾਂਡ ਚਲਾਉਂਦਾ ਸੀ ਮਿਸਟਰ ਬੀਨ। ਪਰ ਫਿਰ ਇਸ ਦੀ ਜ਼ਿੰਦਗੀ ਦੇ ਵਿੱਚ ਕੁਝ ਅਜਿਹਾ ਵਾਪਰਿਆ, ਇਸ ਦੇ ਕੁਝ ਨਜ਼ਦੀਕੀ ਦੋਸਤਾਂ ਵੱਲੋਂ ਕੁਝ ਅਜਿਹਾ ਕਿਹਾ ਗਿਆ। ਪੂਰੀ ਗੱਲ ਤੁਹਾਡੇ ਸਾਹਮਣੇ ਰੱਖਾਂਗੇ, ਪੂਰੀ ਵੀਡੀਓ ਅਖੀਰ ਤੱਕ ਜ਼ਰੂਰ ਦੇਖਣੀ ਤੇ ਇਸ ਮਾਮਲੇ ਤੇ ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਸ਼ੇਅਰ ਕਰਨੀ ਤੇ ਵੀਡੀਓ ਨੂੰ ਲਾਈਕ ਕਰਨ ਤੋਂ ਇਲਾਵਾ ਹੋਰ ਤਾਜ਼ਾ ਖਬਰਾਂ ਸਭ ਤੋਂ ਪਹਿਲਾਂ ਦੇਖਣ ਦੇ ਲਈ ਜਿਹੜੇ ਦੋਸਤ ਨਵੇਂ ਨੇ ਉਹ ਵੀ ਜ਼ਰੂਰ ਹੁਣੇ Unlimited Gyan ਨੂੰ ਸਬਸਕ੍ਰਾਈਬ ਕਰ ਲੈਣਾ, ਤਾਂ ਕਿ ਇਸ ਤਰ੍ਹਾਂ ਦੀਆਂ ਤੇ ਹੋਰ ਖਾਸ ਵੀਡੀਓਜ਼ ਤੁਹਾਡੇ ਤੱਕ ਪਹੁੰਚਦੀਆਂ ਰਹਿਣ ਸਭ ਤੋਂ ਪਹਿਲਾਂ। ਹੁਣ ਦੇਖੋ ਇਹ ਸਾਰੀ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਸੀਂ ਇਸ ਵੀਰ ਨੂੰ ਤਸਵੀਰਾਂ ਦੇ ਰੂਪ ਦੇ ਵਿੱਚ ਦੇਖ ਰਹੇ ਹੋ। ਇਹ ਵੀਰ ਘਰ ਤੋਂ 20,000 ਰੁਪਇਆ ਲੈ ਕੇ ਚੰਡੀਗੜ੍ਹ ਕੰਮ ਦੇ ਸਿਲਸਿਲੇ ਦੇ ਵਿੱਚ ਗਿਆ ਸੀਗਾ ਔਰ ਜਦੋਂ ਚੰਡੀਗੜ੍ਹ ਪਹੁੰਚਦਾ ਤਾਂ ਪਰਿਵਾਰ ਨਾਲੋਂ ਰਾਬਤਾ ਟੁੱਟ ਜਾਂਦਾ ਇਸ ਵੀਰ ਦਾ। ਤਾਂ ਇਸ ਵੀਰ ਦੀਆਂ ਸਾਨੂੰ ਵੀਡੀਓਜ਼ ਆਉਂਦੀਆਂ ਨੇ ਰੋਪੜ ਸ਼ਹਿਰ ਦੇ ਵਿੱਚੋਂ। ਕਿਸੇ ਵੀਰ ਨੇ ਦੱਸਿਆ ਵੀ ਇੱਕ ਪੰਜਾਬ ਦਾ ਨੌਜਵਾਨ, ਪੜ੍ਹਿਆ ਲਿਖਿਆ ਨੌਜਵਾਨ ਲੱਗਦਾ, ਚੰਗੇ ਘਰ ਦਾ ਨੌਜਵਾਨ ਲੱਗਦਾ, ਵੀ ਸੜਕਾਂ ਦੇ ਉੱਪਰ ਨੰਗੇ ਪੈਰੀਂ ਘੁੰਮ ਰਿਹਾ। ਤਾਂ ਜਦੋਂ ਇਲਾਕਾ ਨਿਵਾਸੀਆਂ ਨੇ ਇਸ ਵੀਰ ਦੇ ਨਾਲ ਗੱਲਾਂ ਕੀਤੀਆਂ ਤਾਂ ਸੱਚਮੁੱਚ ਹੀ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਚੰਗੇ ਪਰਿਵਾਰ ਦੇ ਵਿੱਚੋਂ ਬੱਚਾ ਕਿਵੇਂ ਪਾਗਲ ਬਣ ਕੇ ਰੋਪੜ ਸ਼ਹਿਰ ਦੇ ਵਿੱਚ ਜਿਹੜਾ ਨੰਗੇ ਪੈਰੀਂ ਵੀਰ ਇਹ ਘੁੰਮ ਰਿਹਾ, ਨਾ ਕੋਈ ਕੋਲੇ ਪੈਸਾ, ਨਾ ਕੋਈ ਕੱਪੜਾ। ਔਰ ਜਦੋਂ ਇਲਾਕਾ ਨਿਵਾਸੀਆਂ ਨੇ ਗੱਲਾਂ ਕੀਤੀਆਂ ਤਾਂ ਇਸ ਵੀਰ ਨੇ ਰੋਣਾ ਸ਼ੁਰੂ ਕਰ ਦਿੱਤਾ ਗਿਆ। ਜਦੋਂ ਇਹ ਵੀਰ ਰੋਣਾ ਸ਼ੁਰੂ ਕੀਤਾ ਤਾਂ ਜਦੋਂ ਸਾਨੂੰ ਉਹ ਵੀਡੀਓਜ਼ ਆਉਂਦੀਆਂ ਨੇ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ, ਤਾਂ ਅਸੀਂ ਇਸ ਵੀਰ ਨੂੰ ਲੈਣ ਲਈ ਇੱਕ ਟੀਮ ਭੇਜਦੇ ਹਾਂ ਜੀ, ਵੀ ਕਿਉਂਕਿ ਸਾਨੂੰ ਲੱਗਦਾ ਵੀ ਹੋ ਸਕਦਾ ਕਿਸੇ ਇਸ ਇਨਸਾਨ ਦੇ ਉੱਪਰ ਇਹੋ ਜਿਹੀ ਮੁਸੀਬਤ ਹੋਵੇ, ਕੋਈ ਗਲਤ ਤਾਕਤਾਂ ਹੀ ਇਸ ਵੀਰ ਨੂੰ ਚੱਕ ਕੇ ਲੈ ਜਾਣ, ਜਾਂ ਇਸ ਵੀਰ ਦੀ ਕਿੱਡੀ ਕੁ ਪ੍ਰੋਬਲਮ ਆ ਉਸ ਨੂੰ ਜਾਣਨ ਲਈ। ਤਾਂ ਜਦੋਂ ਅਸੀਂ ਟੀਮ ਭੇਜੀ ਤਾਂ ਸਾਨੂੰ ਉਸ ਤੋਂ ਬਾਅਦ ਪਤਾ ਲੱਗਿਆ ਵੀ ਇਹ ਜਿਹੜਾ ਬੱਚਾ ਇਹ ਬਹੁਤ ਹੀ ਚੰਗੇ ਪਰਿਵਾਰ ਦੇ ਵਿੱਚੋਂ ਆ, ਪੜ੍ਹੇ ਲਿਖੇ ਪਰਿਵਾਰ ਦੇ ਵਿੱਚੋਂ ਆ ਔਰ ਇਹ ਵੀਰ ਆਪਣੀ ਕੱਪੜੇ ਦੀ ਜਿਹੜੀ ਦੁਕਾਨ ਕਰਦਾ ਸੀਗਾ ਮਿਸਟਰ ਬੀਮ ਦੇ ਨਾਮ ਤੇ, ਔਰ ਚੰਗਾ ਜਿਹੜਾ ਇਹਦਾ ਨਾਮ ਆ ਵੀਰ ਦਾ, ਰਵੀ ਨਾਮ ਦੇ ਨਾਲ ਇਹਨੂੰ ਵੀਰ ਜਾਣਦੇ ਨੇ। ਔਰ ਤੁਸੀਂ ਅੱਗੇ ਅੱਗੇ ਦੇਖਣਾ ਇਸ ਵੀਰ ਦੀ ਜ਼ਿੰਦਗੀ ਕਿਵੇਂ ਇਸ ਹਾਲਾਤਾਂ ਦੇ ਵਿੱਚੋਂ ਅੱਜ ਨਰਕ ਭਰੇ ਹਾਲਾਤਾਂ ਦੇ ਵਿੱਚ ਪਹੁੰਚ ਚੁੱਕੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਸੀਂ ਜਿਸ ਵੀਰ ਨੂੰ ਦੇਖ ਰਹੇ ਹੋ ਨਾ ਜੀ, ਇਸ ਵੀਰ ਦਾ ਨਾਮ ਰਵੀ ਆ ਜੀ। ਇਹ ਵੀਰ ਮੁਕਤਸਰ ਦਾ ਰਹਿਣ ਵਾਲਾ ਦੱਸਦਾ। ਇਹ ਨਾ ਸਾਨੂੰ ਅੱਜ ਇੱਕ ਪੁਲਿਸ ਮੁਲਾਜ਼ਮ ਨੇ ਰੋਪੜ ਸ਼ਹਿਰ ਦੇ ਵਿੱਚੋਂ ਇੱਕ ਵੀਡੀਓ ਭੇਜੀ। ਉਹਨਾਂ ਨੇ ਦੱਸਿਆ ਵੀ ਇੱਕ ਛੋਟੀ ਜਿਹੀ ਉਮਰ ਦਾ ਹੀ ਮੁੰਡਾ ਭਾਈ ਨੌਜਵਾਨ ਵੀ ਜਿਹੜਾ ਇਦਾਂ ਝਾੜੀਆਂ ਦੇ ਵਿੱਚ ਪੈਂਦਾ। ਉਹਨਾਂ ਨੇ ਸਾਨੂੰ ਦੱਸਿਆ ਉੱਥੇ ਵੀ। ਫਿਰ ਉਹਨਾਂ ਨੇ ਇਹਨਾਂ ਨੂੰ ਦਿਨ 'ਚ ਲੱਭਿਆ। ਜਦੋਂ ਅਸੀਂ ਕਿਹਾ ਵੀ ਤੁਸੀਂ ਲੱਭੋ ਇਹਨਾਂ ਨੂੰ ਜਿਹੜਾ ਮੁਕਤਸਰ ਦਾ ਦੱਸਦਾ, ਵੀ ਆਪਾਂ ਇਹਦੇ ਘਰ-ਬਾਰ ਨਾਲ ਗੱਲ ਕਰੀਏ, ਪਰਿਵਾਰ ਨਾਲ, ਤਾਂ ਫਿਰ ਉਦੋਂ ਸਾਨੂੰ ਉੱਥੇ ਪੁਲਿਸ ਮੁਲਾਜ਼ਮ ਕਹਿੰਦੇ ਵੀ ਤੁਸੀਂ ਫਟਾਫਟ ਆਪ ਆ ਜਾਓ, ਕਹਿੰਦੇ ਗੱਡੀ ਲੈ ਕੇ। ਪਰ ਇੱਧਰ ਅਸੀਂ ਉਰੇ ਬਿਜ਼ੀ ਸੀਗੇ ਜੀ ਲਚਕਾਣੀ ਪਿੰਡ। ਅਸੀਂ ਫਿਰ ਖਾਲਸਾ ਜੀ ਦੀ, ਬਲਜੀਤ ਸਿੰਘ ਜੀ ਦੀ ਡਿਊਟੀ ਲਾਈ ਜੀ। ਇਹ ਬਹੁਤ ਹੀ ਸੇਵਾ ਵੀਰ ਉਹਨੇ ਨਿਭਾ ਰਹੇ ਨੇ ਪਿਛਲੇ ਕਾਫੀ ਲੰਬੇ ਸਮੇਂ ਤੋਂ, ਜਿਵੇਂ ਕਿ ਲੋੜਵੰਦਾਂ ਲਈ ਐਂਬੂਲੈਂਸ ਦੀ ਸਹਾਇਤਾ, ਹੋਰ ਕਿਸੇ ਨੂੰ ਕੋਈ ਦਵਾਈਆਂ ਦੀ, ਜੋ ਵੀ ਮਤਲਬ ਕਰ ਸਕਦੇ ਨੇ, ਉਦੋਂ ਵੱਧ ਕੇ ਇਹ ਵੀਰ ਜਿਹੜਾ ਇਨਸਾਨੀਅਤ ਲਈ ਜਿਹੜਾ ਇਹ ਅੱਗੇ ਆਉਂਦੇ ਨੇ, ਜਿੱਥੇ ਕਿਤੇ ਵੀ ਕਿਸੇ ਵੀ ਇਨਸਾਨ ਨੂੰ ਲੋੜ ਪੈਂਦੀ, ਉਹ ਕਿਸੇ ਵੀ ਮਸਲੇ 'ਚ ਹੋ ਸਕਦੀ ਆ। ਇੱਦਾਂ ਹੀ ਸਾਰੇ ਵੀਰ ਨਾਲ ਨੇ ਜੀ। ਤਾਂ ਫਿਰ ਇਹਨਾਂ ਨੇ ਵੀਰ ਉਹਨਾਂ ਨੇ 10 ਮਿੰਟਾਂ ਦੇ ਵਿੱਚ ਇਸ ਵੀਰ ਕੋਲੇ ਪਹੁੰਚ ਕੇ ਸਾਰੀ ਜਿਹੜੀ ਗੱਲਬਾਤ ਕੀਤੀ ਔਰ ਆਪਣੇ ਲੈਵਲ ਤੇ ਘਰ ਵੀ ਜਿਹੜਾ ਇਸ ਵੀਰ ਦੇ ਨਾਲ ਗੱਲ ਕੀਤੀ। ਇਹਨਾਂ ਦੇ ਫਾਦਰ ਸਾਹਿਬ ਫੋਨ ਨਹੀਂ ਚੱਕ ਰਹੇ, ਬਾਈ ਉਹਨਾਂ ਨੇ ਦੱਸਿਆ। ਉਦੋਂ ਅਗਲੀ ਸਟੋਰੀ ਜਿਹੜੀ ਵੀਰ ਨੇ ਤੁਹਾਨੂੰ ਦੱਸੀ ਆ, ਬਲਜੀਤ ਸਿੰਘ ਨੇ ਜੀ, ਅਗਲੀ ਦੱਸੀ ਆ ਵੀ ਕਿਵੇਂ ਇਹ ਕਿੱਥੇ ਕਿੱਥੇ ਗਿਆ। ਇਹਦੀ ਕੱਪੜੇ ਦੀ ਦੁਕਾਨ ਸੀਗੀ। ਰਵੀ ਵੀਰੇ, ਦੁਕਾਨ ਕਿੱਥੇ ਸੀ ਤੁਹਾਡੀ?
ਸ਼੍ਰੀ ਮੁਕਤਸਰ ਸਾਹਿਬ, ਭੁੱਲਰ ਕਲੋਨੀ, ਰਾਮਬਾੜਾ ਬਾਜ਼ਾਰ ਜੀ।
ਅੱਛਾ ਜੀ, ਤੁਸੀਂ ਇੱਕ ਪਾਣੀ ਦਾ ਗਲਾਸ ਪਿਲਾਓ ਵੀਰ ਨੂੰ। ਤੁਸੀਂ ਵੀਰੇ ਆਪਣਾ ਪਹਿਲਾਂ ਪਾਣੀ ਲਓ। ਲਓ ਜੀ, ਵਾਹਿਗੁਰੂ। ਅਸਲ ਇਹ ਨਾ ਵਾਲਾਂ ਦੀਆਂ ਵੀ ਜਟਾਂ ਜਿਹੀਆਂ ਬਣਨ ਲੱਗ ਗਈਆਂ ਹਨਾ ਜੀ, ਇਸ਼ਨਾਨ ਨਹੀਂ ਕੀਤਾ ਹੋਣਾ।
ਆਹ ਦੇਖੋ, ਝਾੜੀ 'ਚ ਪੈ ਪੈ ਕੇ ਨਾ ਸਾਰਾ ਸਰੀਰ।
ਅੱਛਾ ਜੀ, ਹਾਂ ਚਲੋ ਨਿਸ਼ਾਨ ਤਾਂ ਨਹੀਂ ਦਿਖਾ ਸਕਦੇ, ਬਿਲਕੁਲ ਠੀਕ ਹੈ ਜੀ।
ਆਹ ਦੇਖੋ, ਆਹ ਦੇਖੋ ਅੱਗੇ ਆ ਪੂਰੇ ਆ। ਹਾਂ, ਨਹੀਂ, ਮੈਂ ਦੱਸਿਆ ਵੈਸੇ ਸਾਰਾ ਹੈਗਾ ਮੁੰਡਾ ਜੌਂਕੀ ਨਾਲ ਇੱਕ ਦੱਸਿਓ, ਇੱਕ ਮੈਂ ਤੁਹਾਨੂੰ ਦਿਖਾਵਾਂ ਮੁੰਡਾ।
ਹਾਂਜੀ ਹਾਂਜੀ ਬਿਲਕੁਲ, ਉਹ ਮੈਨੂੰ ਬਾਈ ਨੇ ਵੀ ਦੱਸਿਆ।
ਕੋਈ ਨਿਸ਼ਾਨ ਜਿਹਾ ਬਣਿਆ ਹੋਇਆ।
ਹਾਂਜੀ ਵੀ। ਅੱਛਾ ਜੀ, ਫਿਰ ਮੁਕਤਸਰ ਤਾਂ ਬਾਈ ਨੂੰ ਜਾਣਦੇ ਹੋਣਗੇ ਸੰਗ, ਉੱਥੇ ਲੋਕ ਜਾਣਦੇ।
ਸਾਰੇ ਸਾਰੇ ਇਹਨਾਂ ਦਾ ਪਤਾ ਨੇ, ਫਰੈਂਡ ਸਰਕਲ ਸਾਰੇ ਨਾਂ
ਅੱਛਾ
ਹਾਂਜੀ ਹਾਂਜੀ।
ਚੱਲਦਾ ਇਹਨਾਂ ਦਾ।
ਜੀ, ਇਹ ਕੀ ਬਣਾਇਆ ਵਾ ਤੁਸੀਂ ਜੀ?
ਇਹਨਾਂ ਨੇ ਪਤਾ ਕਰਾਇਆ, ਇਹਨਾਂ ਨੇ ਕੱਪੜੇ ਦਾ ਬ੍ਰਾਂਡ ਚੱਲਦਾ ਸੀ
ਤੇ ਵੈਸੇ ਹੀ ਇਹ 2-3 ਸਾਲ ਪਹਿਲਾਂ ਸੀ ਬਣੇ ਹੋਏ।
ਅੱਛਾ ਜੀ, ਕੱਪੜੇ ਦਾ ਬ੍ਰਾਂਡ ਜੀ।
ਜਿਹੜਾ ਨਾਂ ਚੱਲਦਾ ਨਾ ਇਹਦਾ, ਫੇਮਸ ਬੰਦਾ ਇਹ।
ਜੀ ਜੀ ਬਿਲਕੁਲ, ਉਹਨੇ ਬ੍ਰਾਂਡ ਰੱਖਿਆ ਹੋਊ ਕੋਈ, ਉਹ ਲੋਕਾਂ ਨੇ ਮਤਲਬ ਉਹਨੂੰ।
ਹਾਂਜੀ
ਇਹ ਕਾਰਟੂਨ ਜੇ ਨੇ ਹਨਾ ਕੋਈ, ਜਿਵੇਂ ਬਾਹਰਲੇ ਲੋਕ ਛਪਾਉਂਦੇ ਨੇ ਨਾ ਜੀ,
ਹਾਂਜੀ ਹਾਂਜੀ ਹਾਂਜੀ
ਹਾਂਜੀ,
ਜਿਵੇਂ ਆਹ ਇੱਕ ਕੋਈ ਭੂਤ ਜੀ ਦੀ ਫੋਟੋ ਆ।
ਹਾਂਜੀ ਹਾਂਜੀ ਹਾਂਜੀ।
ਵੈਸੇ ਸਟਿੱਕਰ ਟੈਟੂ ਕਹਿ ਦਿੰਦੇ ਜੀ ਇਹਨਾਂ ਨੂੰ ਵੈਸੇ ਹੀ।
ਅੱਛਾ ਬਾਈ ਜੀ ਤੁਸੀਂ, ਅੱਛਾ ਨਹੀਂ ਤੁਸੀਂ ਮੈਨੂੰ ਦੱਸੋ, ਤੁਸੀਂ ਕੀ ਬਾਈ ਉਹਨਾਂ ਨੇ ਦੱਸਿਆ ਕੱਪੜੇ ਦਾ ਕੰਮ ਕਰਦੇ ਸੀ, ਕੀ ਕੀ ਨਾਮ ਸੀ ਆਪਣੇ ਬ੍ਰਾਂਡ ਦਾ?
ਹਾਂਜੀ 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 ਹਾਂਜੀ। ਉਹਦਾ ਵੈਸੇ ਹੀ ਜਿਵੇਂ ਸ਼ੋਪ ਦਾ ਨੇਮ ਨਹੀਂ ਰੱਖ ਦਿੰਦੇ ਮਿਸਟਰ ਬੀਨ, ਉਹਦਾ ਨਾਮ ਰੱਖਿਆ ਹੋਇਆ ਸੀ।
ਜੀ ਜੀ ਜੀ, ਠੀਕ ਹੈ ਵੀਰੇ।
ਹਾਂਜੀ ਹਾਂਜੀ।
ਅੱਛਾ, ਤੁਸੀਂ ਫਿਰ ਉਹ ਇਸ ਹਾਲਾਤਾਂ 'ਚ ਕਿਵੇਂ ਪਹੁੰਚ ਗਏ ਵੀਰੇ?
ਫਿਰ ਉਹ ਸਹੀ ਸੀਗਾ, ਕੰਮ ਕਾਰ ਵਧੀਆ ਚੱਲਦਾ ਸੀ, ਪਰ ਜਦੋਂ ਅਸੀਂ ਸ਼ੋਪ ਆਪਦਾ ਘਰ ਦੁਬਾਰਾ ਨਵਾਂ ਪਾਇਆ ਸੀ ਨਾ ਜੀ, ਉਦੋਂ ਬਸ ਪੈਸਿਆਂ ਦਾ ਘਾਟਾ, ਇੰਨਾ ਘਾਟਾ ਨਹੀਂ ਵੀ ਠੀਕ ਸੀਗਾ, ਲਾਇਆ ਸੀ ਕੋਈ 8-9 ਲੱਖ ਰੁਪਏ ਹੀ ਲਾਇਆ ਸੀਗਾ, ਪਰ ਪੈਸੇ ਆਪਦੇ ਕੋਲ ਬਜਟ ਘੱਟ ਸੀ ਅਤੇ ਲਾ ਜ਼ਿਆਦਾ ਦਿੱਤੇ ਅਸੀਂ।
ਜੀ ਠੀਕ ਹੈ ਜੀ।
ਬਸ ਇੰਨੇ ਕੁ 'ਚ ਹੀ ਬਸ ਥੋੜ੍ਹੇ 2-3 ਲੱਖ ਰੁਪਏ ਦੇ ਸਰਕਲ ਨੇ ਸਾਰਾ ਸਿਸਟਮ ਲਾ ਤਾ ਜੀ।
ਨਹੀਂ ਵੀ ਤੁਸੀਂ ਰੋਡ ਤੇ, ਤੁਹਾਡੇ ਮਾਂ-ਬਾਪ ਕਿੱਥੇ ਨੇ?
ਉਹ ਮੰਮੀ ਨੂੰ ਵੀ ਕੈਂਸਰ ਸੀ ਸ਼ੁਰੂ ਤੋਂ ਹੀ, ਮਤਲਬ ਕਿ 2003 ਦੇ ਵਿੱਚ ਹੋਇਆ ਸੀ ਕੈਂਸਰ ਜੀ।
ਤੁਸੀਂ ਉੱਥੇ ਫਿਰ ਝਾੜੀਆਂ 'ਚ ਕਾਹਤੋਂ ਪੈਂਦੇ ਸੀ?
ਉਹਦੇ 'ਤੇ ਪੈਸੇ ਜ਼ਿਆਦਾ ਲੱਗਦੇ। ਨਹੀਂ ਨਹੀਂ, ਪੈਂਦੇ ਤਾਂ ਆਪਦਾ ਘਰ ਹੀ ਸੀ ਪਹਿਲਾਂ ਵੀ, ਜਿਹੜੀ ਜਗ੍ਹਾ ਦੇ ਵਿੱਚ ਘਰ ਬਣਿਆ ਸੀਗਾ ਜੀ।
ਨਹੀਂ ਤੁਸੀਂ ਰੋਪੜ ਘਰ ਕਹਿੰਦਾ ਜੀ।
ਹਾਂਜੀ ਹਾਂਜੀ, ਭੁੱਲਰ ਤੋਂ ਬਠਿੰਡੇ ਦੇ ਕੋਲ ਹੀ ਹੈ ਜੀ ਸ਼੍ਰੀ ਮੁਕਤਸਰ
ਉੱਥੋਂ ਦੀ ਕਹਾਣੀ ਸੁਣਾ ਰਿਹਾ ਜੀ।
ਹਾਂ ਉਹ ਤਾਂ ਠੀਕ ਹੈ,
ਸਾਹਿਬ ਉਹਦੇ
ਨਹੀਂ,
ਤੁਸੀਂ ਰੋਪੜ
ਕਾਰਨ।
ਇਹਨਾਂ ਨੂੰ ਇਹ
ਕਿਵੇਂ ਪਹੁੰਚ ਗਏ?
ਹਾਂਜੀ ਹਾਂਜੀ, ਮੈਂ ਦੱਸਦਾ ਹੀ ਦੱਸਦਾ।
ਦੱਸੋ ਪਹਿਲਾਂ ਤੁਸੀਂ ਉੱਥੋਂ ਮੁਕਤਸਰ ਤੋਂ ਕਿਵੇਂ ਆਏ ਹੋ?
ਹਾਂਜੀ, ਉਦੇ ਕਰਨ ਕੋਲ ਹੀ ਆ ਜੀ ਸ਼ਹਿਰ ਆਪਣਾ, ਮਤਲਬ ਕਿ ਉਹਦੇ ਕਰਨ ਬਣਿਆ ਹੋਇਆ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਹੀ, ਦੀਪ ਸਿੱਧੂ ਜੀ ਦਾ ਜਿਹੜਾ ਹੈਗਾ ਪਿੰਡ ਉਹ ਵਾਲਾ ਜੀ, ਅਤੇ ਉੱਥੇ ਹੈਗਾ ਘਰ ਜੀ।
ਹਾਂਜੀ ਹਾਂਜੀ,
ਪਰ ਜਦੋਂ ਇੰਨਾ ਚਿਰ ਨਹੀਂ ਝਾੜੀਆਂ 'ਚ ਪਏ, ਜਦੋਂ ਉਹ ਤਾਂ ਬਸ ਆ ਪੈਸਿਆਂ ਦਾ ਲੈਣ ਦੇਣ ਜਿਹੜਾ ਮੇਰਾ 3-4 ਲੱਖ ਰੁਪਏ ਦਾ ਸੀ ਨਾ ਜੀ, ਜਿਹੜੇ ਮੈਂ ਦੁਕਾਨ ਦੇ ਵੇਚ 'ਤੇ ਕੋਈ 2 ਕੁ ਲੱਖ ਰੁਪਈਆ ਦੇਣਾ ਸੀ, ਕਿਤੇ ਕੋਈ 1.5-2 ਲੱਖ ਰੁਪਈਆ ਮੇਰਾ ਵੈਸੇ ਹੋ ਗਿਆ, ਜਿੱਦਾਂ ਲੋਕਾਂ ਤੋਂ ਲੈਣ ਦੇਣ ਸੀ, ਮੇਰਾ 3-4 ਲੱਖ ਰੁਪਇਆ ਲੈਣ ਦੇਣ ਸੀ, ਜਿਹਦੇ ਵਿੱਚ ਆ ਮੈਨੂੰ ਹੁਣ ਥੋੜ੍ਹਾ ਜਿਹਾ ਬਾਹਰ ਰਹਿਣਾ ਪਿਆ ਜੀ, ਹਫ਼ਤਾ ਕੁ ਮੈਨੂੰ ਹਫ਼ਤਾ 10 ਦਿਨ। ਬਸ ਜੀ ਇੰਨਾ ਨਹੀਂ ਵੀ ਐ ਨਹੀਂ, ਸ਼ੁਰੂ ਤੋਂ 1.5-2 ਸਾਲਾਂ ਤੋਂ ਮੈਂ ਝਾੜੀਆਂ 'ਚ ਸਾਰਾ ਪਰਿਵਾਰ ਹੀ ਰਹਿੰਦਾ ਹੁੰਦਾ ਜੀ, ਉਵੇਂ ਨਹੀਂ
ਠੀਕ ਹੈ ਜੀ।
ਨਹੀਂ, ਬਲੌਂਗੀ ਕਿੱਦਾਂ ਆਏ, 20,000 ਰੁਪਏ ਲੈ ਕੇ ਕਿੱਥੇ ਕਿੱਥੇ ਰਹੇ, ਫਿਰ ਉਸ ਤੋਂ ਬਾਅਦ ਰੋਪੜ ਕਿਵੇਂ, ਉਹ ਦੱਸੋ ਇਹਨਾਂ ਨੂੰ।
ਜੀ। ਜੋ ਬਲੌਂਗੀ ਤੋਂ ਬਸ ਜਿੱਦਣ ਮੈਂ ਮੁਕਤਸਰੋਂ ਤੁਰਨਾ ਹੀ, ਘਰੋਂ ਹੀ ਗਿਆ ਜੀ ਸਿੱਧਾ ਪੈਸੇ ਲੈ ਕੇ।
ਹੁਣ ਤੁਸੀਂ ਇਹ ਦੱਸ ਦਿਓ ਮੈਨੂੰ, ਤੁਹਾਡੀ ਫੈਮਿਲੀ ਨੂੰ ਪਤਾ ਵੀ ਤੁਸੀਂ ਰੋਪੜ ਦੇ?
ਅਤੇ ਹਾਂਜੀ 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 ਹਾਂਜੀ।
ਤੁਹਾਡੀ ਫੈਮਿਲੀ ਨੂੰ ਪਤਾ, ਕਿਸੇ ਪਰਿਵਾਰਕ ਮੈਂਬਰ ਨੂੰ?
ਮਤਲਬ ਕਿ ਅਸੀਂ ਰੋਪੜ ਦੇ ਹਾਂ ਜੀ।
ਹਾਂ, ਨਹੀਂ ਨਹੀਂ, ਵੀ ਤੁਸੀਂ ਰੋਪੜ ਫਿਰ ਰਹੇ ਹੋ ਇਦਾਂ ਲਾਵਾਰਸ ਹਾਲਾਤਾਂ ਦੇ ਵਿੱਚ।
ਹੁਣ ਜਿੱਦਾਂ ਮੈਨੂੰ ਦੱਸਿਆ ਜੀ, ਕਹਿੰਦੇ ਵੀ ਤੇਰੇ ਡੈਡੀ ਨਾਲ ਗੱਲ ਹੋਈ ਹੈ, ਤੇਰੇ ਨਾਲ ਤਾਂ ਗੱਲ ਕਰਦੇ ਨਹੀਂ ਪਏ।
ਤੁਸੀਂ ਦੱਸ ਕੇ ਆਏ ਹੋ ਫੈਮਿਲੀ ਨੂੰ ਵੀ ਮੈਂ ਉੱਥੇ ਚੱਲਿਆ?
ਹਾਂਜੀ, ਮੈਨੂੰ ਉੱਥੋਂ ਇਹ ਗੱਲ ਕਹਿ ਕੇ ਤੁਰੇ ਜੀ, 3-4 ਦਿਨ ਹੋ ਗਏ ਉਹ ਇਤਲਾਹ ਕਰਦਿਆਂ ਨੂੰ ਜੀ
ਕੀ ਦੱਸਿਆ ਜੀ? ਦੱਸ ਨਹੀਂ ਪਾ ਰਿਹਾ ਪ੍ਰੋਪਰ ਮਤਲਬ।
ਮੈਂ ਇਹਨਾਂ ਦੇ ਨਾ ਫਾਦਰ ਸਾਹਿਬ ਨਾਲ ਗੱਲ ਹੋਈ ਆ, ਜਿਹੜੇ ਉਹਨੇ ਪੁਲਿਸ ਵਾਲੇ ਆਪਣੇ
ਉਹਨਾਂ ਨੇ।
ਅੱਛਾ ਜੀ, ਅੱਛਾ ਜੀ,
ਉਹਨਾਂ ਨਾਲ, ਤੇ ਇੱਕ ਇਹਨਾਂ ਦੇ ਮੇਨ ਫਰੈਂਡ ਆ ਇਹਨਾਂ ਦੇ, ਜਿਹੜੇ ਇਹਨਾਂ ਦੇ ਨਾਲ ਰਹਿੰਦੇ ਆ, ਉੱਥੇ ਇਕੱਠੇ ਰਹੇ ਆ।
ਅੱਛਾ ਜੀ, ਅੱਛਾ ਜੀ,
ਉਹਨੇ ਵੀ ਕਿਹਾ, ਕਹਿੰਦਾ ਵੀਰ ਜੀ ਮੈਂ ਨਾ ਆਪ ਇੱਕ ਬੇਰੁਜ਼ਗਾਰ ਦੀ, ਉਹਨੂੰ ਲੱਗਾ ਹਰੇ ਮੇਰੇ ਤੇ ਕਹਿ ਰਿਹਾ। ਜਦੋਂ ਮੈਂ ਗੱਲ ਕੀਤੀ, ਮੈਂ ਕੋਲ ਔਨ ਰਿਕਾਰਡਿੰਗ ਮੈਂ ਭੇਜੀ ਹੋਈ ਤੁਹਾਨੂੰ ਸਾਰੀ ਉਹਦੀ ਕੋਲਿੰਗ ਦੀ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ,
ਕਹਿੰਦਾ ਵੀਰ ਜੀ ਮੈਂ ਤੇ ਆਪ ਬੇਰੁਜ਼ਗਾਰ ਹਾਂ, ਨਹੀਂ ਤੇ ਮੈਂ ਕਮਾਉਣ ਵਾਲਾ ਹੁੰਦਾ ਨਾ, ਮੈਂ ਆਪ ਖੁਦ ਰੱਖ ਲੈਣਾ ਸੀ। ਇਹਨੇ ਕੀਤਾ ਕਿ ਆਪਣੇ ਫਾਦਰ ਨਾਲ ਫੈਮਿਲੀ 'ਚ ਬਹਿ ਕੇ ਲਿਖ ਪੜਤ ਕੀਤੀ ਆ।
ਜੀ, ਅੱਛਾ ਜੀ।
ਲਿਖ ਪੜਤ ਕਰਕੇ ਉੱਥੋਂ ਆਇਆ 20,000 ਰੁਪਏ ਲੈ ਕੇ।
ਲਿਖਤ ਪੜ੍ਹ ਕਾਹਦੀ ਕਰੀ ਜੀ?
ਇਹ ਨਹੀਂ ਦੱਸਿਆ ਨੇ ਕੀ ਨਹੀਂ ਕੀਤੀ, ਕੀ ਨਹੀਂ ਕੀਤੀ ਉਹਦੇ, ਉਹ ਕਹਿੰਦਾ ਉਹਨਾਂ ਦੇ ਕੋਲ ਹੀ ਆ।
ਅੱਛਾ, ਓਕੇ ਸਰ,
ਲਿਖਤ ਪੜ੍ਹਤ ਬਸ 20,000 ਰੁਪਇਆ ਲੈ ਰਿਹਾ ਵੀ ਮੈਂ ਜੋਬ 'ਤੇ ਹੀ ਲੱਗਣਾ, ਇਸ ਲਈ ਮੈਂ ਬਗਾਨੇ ਸ਼ਹਿਰ 'ਚ ਚੱਲਿਆ, ਉੱਥੇ ਆਪਦੇ ਸਰਕਲ ਚਲਾਉਣ ਨੂੰ ਬਈ ਕੋਈ ਰੂਮ ਵਗੈਰਾ ਲੈਣ ਨੂੰ ਜਾਂ ਘਰ ਦਾ ਰੈਂਟ ਭਰਨ ਨੂੰ ਇੱਕ ਵਾਰ ਮੈਨੂੰ ਖਰਚੇ ਲਈ ਪੈਸੇ ਚਾਹੀਦੇ ਹਨ, ਇਸ ਲਈ ਲਿਆ ਸੀ 20,000 ਰੁਪਈਆ,
20,000।
ਠੀਕ ਹੈ ਜੀ।
ਜਿਹਦੇ ਵਿੱਚ ਮੈਂ ਸੈਮਸੰਗ ਦਾ ਫੋਨ ਲਿਆ ਸੀ ਅਤੇ ਸਿੰਮ ਚਲਵਾਇਆ
ਫਿਰ ਉਸ ਤੋਂ ਬਾਅਦ ਇਹ ਕਹਿੰਦਾ
ਇਹ ਤਾਂ ਚੱਲ ਕਿਸਮਤ ਤੁਹਾਡੀ ਗੱਲ ਸਹੀ ਹੈ, ਕਿਸਮਤ
ਆਪਦਾ ਜੀ, ਸਾਰਾ ਕਰਕੇ ਜੀ।
ਕਿਸਮਤ
ਦਾ ਮਾਰਿਆ ਹੋਇਆ ਜੀ।
ਠੀਕ ਹੈ ਜੀ, ਸਭ ਕਰਕੇ
ਦਾ ਮਾਰਿਆ, ਹੋਰ ਕੁਛ ਨਹੀਂ ਆ।
ਕੋਈ ਨਾ ਰਵੀ ਵੀਰੇ, ਮੇਰੀ ਬੇਨਤੀ ਸੁਣੋ, ਤੁਹਾਡੀ ਕੀ ਅਸੀਂ ਮਦਦ ਕਰ ਸਕਦੇ?
ਹਾਂਜੀ ਹਾਂਜੀ ਹਾਂਜੀ।
ਦੇਖੋ, ਤੁਸੀਂ ਇੱਕ ਚੰਗੇ ਘਰੇ ਪਹੁੰਚ ਗਏ, ਚੰਗੇ ਇਨਸਾਨ ਤੁਹਾਨੂੰ ਲੈ ਕੇ ਆਏ ਨੇ।
ਹਾਂਜੀ।
ਦੇਖੋ ਨਾ ਕਿੰਨਾ ਸਮਾਂ ਕੱਢਿਆ ਤੁਹਾਡੇ ਲਈ।
ਨਹੀਂ, ਮੈਂ ਵੀਡੀਓ ਦੇਖਦਾ ਆਉਂਦਾ ਜੀ, ਮੈਨੂੰ ਤਾਂ ਪਤਾ ਨਹੀਂ ਸੀ ਮੈਂ ਇਸ ਏਰੀਏ ਦੇ ਵਿੱਚ ਫਿਰਦਾ। ਮੈਂ ਤਾਂ ਫੋਨ ਹੀ ਸਿੱਧਾ ਵੈਸੇ ਹੀ ਕੁਦਰਤੀ ਪਹੁੰਚਿਆ ਮੇਰੇ ਕੋਲ, ਤਾਂ ਉਹ ਵੀਰੇ ਨੇ ਹੀ ਜਿਹੜਾ ਪਹੁੰਚਾ ਤਾ ਤੁਹਾਡੇ ਕੋਲ ਜੀ।
ਨਹੀਂ, ਤੁਸੀਂ ਜਾਣਦੇ ਹੋ ਸਾਨੂੰ?
ਹਾਂਜੀ ਹਾਂਜੀ, ਮੈਂ ਮਨੁੱਖਤਾ ਦੀ ਸੇਵਾ 'ਤੇ ਆਪਣਾ ਫਰਜ਼ ਸੁਸਾਇਟੀ ਮੈਂ ਵੀਰੇ ਦੇਖਦਾ ਹੋਣਾ ਜੀ।
ਪਹਿਲਾਂ ਜਾਣਦੇ ਹੋ?
ਮੈਂ ਸਬਸਕ੍ਰਾਈਬ ਕੀਤੇ ਹੋਏ ਨੇ ਪੇਜ ਜੀ। ਮੈਂ ਜਦੋਂ ਵੀਰੇ ਨੇ ਕਿਹਾ ਵੀ ਉਹ ਹੋਮਲੈਸ ਲੋਕ ਬਹੁਤ ਰਹਿੰਦੇ ਨੇ, ਤੁਹਾਨੂੰ ਉਹਨਾਂ ਬਾਰੇ ਕਿਵੇਂ ਪਤਾ ਵੀਡੀਓਜ਼ ਬਾਰੇ, ਮੈਨੂੰ ਉੱਥੇ ਹੀ ਪਤਾ ਲੱਗਿਆ ਕਿ ਮੇਰੀ ਹਿਸਟਰੀ ਸਰਚ ਹੋ ਰਹੀ ਹੈ।
ਬਸ ਜੀ, ਜੀ
ਜਿਹੜਾ ਵੀਰੇ ਆ ਮੇਰੀ ਗੱਲ ਗੱਲ 'ਤੇ ਪੈਰ ਪੈਰ ਨੂੰ ਪੁੱਛ ਰਿਹਾ ਉਹ।
ਜੀ ਜੀ
ਉਹਨੇ ਨਿਊਜ਼ੀਲੈਂਡ ਇੰਗਲੈਂਡ ਬਾਰੇ ਪੁੱਛੀਆਂ ਦੋ ਕੁ ਗੱਲਾਂ। ਮੈਂ ਕਿਹਾ ਦੋ ਕੁ ਫਰੈਂਡ ਮੇਰੇ ਆਸੇ ਪਾਸੇ ਦੇ ਉਹ ਨੇ, ਕਹਿੰਦੇ ਤੇਰੇ ਨਾਂ 'ਤੇ ਕੋਈ ਪਾਰਸਲ ਕਹਿੰਦਾ ਕਰਨਾ ਤੂੰ, ਤੈਨੂੰ ਆਉਂਦਾ ਕੋਈ ਪਾਰਸਲ ਕਰਨਾ?
ਮੈਂ ਉੱਥੇ ਨਹੀਂ ਬਾਹਲਿਆ ਗੱਲ ਨੂੰ ਸ਼ੇਅਰ ਕੀਤੇ, ਮੈਂ ਉਹ ਦੱਸਦਾ ਵੀਰੇ ਕਿਉਂ ਨਹੀਂ ਸ਼ੇਅਰ
ਨਹੀਂ ਚਲੋ ਹੁਣ ਆਪਾਂ, ਹਾਂ ਕੋਈ ਨਾ, ਮੇਰੀ ਬੇਨਤੀ ਸੁਣੋ।
ਪੜ੍ਹਿਆ ਵੀ ਮੈਂ ਬੀਏ
ਕੀਤਾ, ਨਿੱਕੀ
ਅੱਛਾ,
ਗ੍ਰੈਜੂਏਸ਼ਨ ਕੀਤੀ ਹੋਈ ਹੈ।
ਗੱਲ 'ਤੇ ਦੱਸਦਾ ਜੀ।
ਹਾਂਜੀ,
ਉਹ ਜਿੱਦਾਂ ਮੇਰੀ ਮਿਸਟਰ ਬੀਨ ਨਾਂ 'ਤੇ ਸ਼ੋਪ ਸੀ ਨਾ ਜੀ, ਉੱਦਾਂ ਹੀ ਮੇਰੇ ਨਾਂ 'ਤੇ ਕੋਈ ਇੱਕ ਹੋਰ ਸ਼ੋਪ ਹੈ ਜੀ ਉੱਥੇ ਜਲਾਲਾਬਾਦ ਦੇ ਵਿੱਚ ਬਣਿਆ ਪੇਜ ਮੇਰੀ ਸ਼ੋਪ ਦੇ ਨਾਮ 'ਤੇ।
ਅੱਛਾ ਜੀ,
ਪਰ ਉੱਥੇ ਮੈਂ ਲੋਕਾਂ ਦੇ ਉੱਥੇ ਬਾਹਲਿਆਂ ਵਿੱਚ ਮੈਂ ਬੋਲਿਆ ਨਹੀਂ ਜਾਣ ਕੇ, ਮੈਨੂੰ ਪਤਾ ਨਹੀਂ ਮੇਰੀ ਆਵਾਜ਼ ਉਹਨਾਂ ਤੱਕ ਕਿਵੇਂ ਪਹੁੰਚੂ, ਕਿਵੇਂ ਨਹੀਂ ਪਹੁੰਚੂ। ਬਾਬਾ ਤੁਸੀਂ ਆ ਗਏ, ਵੀਰੇ ਨੂੰ ਵੇਖ ਕੇ ਮੈਂ ਨਾਲ ਦੀ ਨਾਲ ਪਹੁੰਚਿਆ। ਪਹਿਲਾਂ ਤੁਹਾਡੇ ਚੋਂ ਪਾਲ ਖਰੋੜ ਵੀਰ ਅਤੇ ਉਹਨਾਂ ਸਾਰਿਆਂ ਨੂੰ ਮੈਂ ਪਹਿਲਾਂ ਮੋਨੇ ਸੀ, ਮੈਂ ਪਹਿਲਾਂ ਮਨੁੱਖਤਾ ਦੀ ਸੇਵਾ ਵਾਲੇ ਵੇਖਦਾ ਸੀ, ਹੌਲੀ ਹੌਲੀ ਇਹਨਾਂ ਨੂੰ ਦੇਖਣਾ ਸ਼ੁਰੂ ਕੀਤਾ, ਸਾਰੀ ਟੋਟਲ ਵੇਖਦਾ ਵੇਖਦਾ ਹੀ ਐ ਮੈਂ ਪਹੁੰਚਿਆ।
ਹਾਂ।
ਬਸ ਜੋ ਤੁਸੀਂ ਉੱਥੇ ਪਹੁੰਚੇ ਉਦੋਂ ਹੌਸਲਾ ਹੋਇਆ ਜੀ ਮੈਨੂੰ ਜੀ।
ਠੀਕ ਹੈ।
ਹਾਂਜੀ, ਪਰ ਉੱਥੇ ਜਦੋਂ ਮੈਂ ਕਹੀ ਗਿਆ ਹੋਸਪਿਟਲ ਦੇ ਵਿੱਚ ਕੋਈ ਲੇਡੀਜ਼ ਨੇ, ਉਹਨਾਂ ਨੇ ਸੈਂਪਲ ਵਗੈਰਾ ਭਰਨ ਦੀ ਕੋਸ਼ਿਸ਼ ਕੀਤੀ ਆ, ਮਤਲਬ ਕਿ ਬਲੱਡ ਦੇ ਵਿੱਚੋਂ ਜਾਂ ਕੁਛ ਵੀ ਹੈ ਜਿੱਦਾਂ, ਹੈ ਨਾ ਜੀ।
ਇਹਨਾਂ ਦੇ ਆਪਾਂ ਮੈਡੀਕਲ ਇੰਜੈਕਸ਼ਨ ਵਗੈਰਾ ਲਵਾ ਕੇ।
ਅੱਛਾ ਜੀ, ਨਹੀਂ ਠੀਕ ਹੈ ਜੀ।
ਹਾਂਜੀ।
ਅੱਛਾ ਜੀ, ਤੇ ਤੁਸੀਂ ਦੇਖਿਆ ਜੀ, ਸੁਣਿਆ ਵੀਰ ਦੇ ਹਾਲਾਤ, ਇਦਾਂ ਦੇ ਬੜੇ ਵੀਰ ਹੁੰਦੇ ਨੇ। ਦੇਖੋ ਜਿੱਦਾਂ ਇਹਨਾਂ ਵੀਰਾਂ ਨੇ, ਸਾਰੇ ਵੀਰਾਂ ਨੇ, ਆਪ ਜੀ ਦਾ ਵੀਰੇ ਕੀ ਨਾਮ ਹੈ ਜੀ?
ਸੁਖਵਿੰਦਰ ਸਿੰਘ।
ਸੁਖਵਿੰਦਰ ਸਿੰਘ ਜੀ ਨੇ ਜੀ। ਆਪ ਜੀ ਦਾ ਜੀ?
ਦਮਨਪ੍ਰੀਤ ਸਿੰਘ।
ਦਮਨਪ੍ਰੀਤ ਸਿੰਘ ਜੀ ਨੇ। ਆਪ ਜੀ ਦਾ ਜੀ?
ਜਤਿੰਦਰ ਸਿੰਘ।
ਜਤਿੰਦਰ ਸਿੰਘ ਜੀ ਨੇ। ਬਾਕੀ ਬਾਈ ਬਲਜੀਤ ਸਿੰਘ ਜੀ ਨੇ ਜੀ। ਤੇ ਜਿੱਦਾਂ ਇਹਨਾਂ ਵੀਰਾਂ ਨੇ ਮਤਲਬ ਪਹਿਲ ਦੇ ਆਧਾਰ ਤੇ ਇਨਸਾਨੀਅਤ ਨੂੰ ਪਹਿਲ ਦਿੰਦੇ। ਦੇਖੋ ਜੇਕਰ ਤੁਸੀਂ ਅੱਜ ਗੱਲ ਕਰੋ ਇਦਾਂ ਦੇ ਵੀਰਾਂ ਨੂੰ, ਚੰਗੇ ਭਲੇ ਬੰਦਿਆਂ ਨੂੰ ਵੀ ਗੁਲਾਮ ਬਣਾ ਲੈਂਦੇ ਨੇ। ਇਹ ਇਕੱਲੇ ਪੰਜਾਬ 'ਚ ਨਹੀਂ, ਪੰਜਾਬ 'ਚ ਤਾਂ ਬਹੁਤ ਥੋੜ੍ਹੀ ਜਿਹੀ ਪ੍ਰੋਬਲਮ ਆ ਇਹ, ਬਹੁਤ ਥੋੜ੍ਹੀ ਜਿਹੀ ਬੰਧੂਆ ਮਜ਼ਦੂਰੀ। ਪਰ ਪੰਜਾਬ ਤੋਂ ਬਾਹਰ ਤੁਸੀਂ ਅੱਜ ਕੱਲ੍ਹ ਦੇਖ ਰਹੇ ਹੋਵੋਗੇ ਇੰਟਰਨੈਟ ਦੇ ਉੱਪਰ ਵੀ, ਦਾ ਇੱਕ ਗੋਟ ਲਾਈਫ ਮੂਵੀ ਆਈ ਹੈ ਨੈਟਫਲਿਕਸ 'ਤੇ, ਤੁਸੀਂ ਦੇਖੋ ਉਹ ਇਦਾਂ ਦੇ ਇਨਸਾਨਾਂ ਦੇ ਉੱਪਰ ਤਸ਼ੱਦਦ ਕਿਵੇਂ ਹੁੰਦਾ। ਮੰਨ ਲਓ ਇਹ ਵੀਰ ਘਰ ਤੋਂ ਪਰੇਸ਼ਾਨ ਹੋ ਕੇ ਨਿਕਲਿਆ ਤੇ ਇਹਨੂੰ ਕੁਝ ਕੁ ਐਸੀਆਂ ਤਾਕਤਾਂ ਆਪਦੇ ਘਰੇ ਲੈ ਕੇ ਜਾਣਗੀਆਂ, ਫਿਰ ਇਹਦੇ ਤੇ ਕਿਵੇਂ ਤਸ਼ੱਦਦ ਕਰਨਗੀਆਂ, ਫਿਰ ਇਹ 10 ਸਾਲਾਂ ਦੇ ਵਿੱਚ ਕਿਵੇਂ ਇੰਨਾ ਬੁੜਾ ਹੋ ਜਾਊਗਾ ਜੀ ਵੀ ਆਪਣੇ ਆਪ ਨੂੰ ਵੀ ਪਛਾਣ ਨਹੀਂ ਪਾਊਗਾ। ਤੇ ਮਤਲਬ ਤੁਸੀਂ ਉਹ ਮੂਵੀ ਨੂੰ ਦੇਖੋਗੇ ਨਾ ਜੀ, ਤੁਹਾਨੂੰ ਸਮਝ ਲੱਗੂਗੀ ਵੀ ਜਿਹੜੀ ਬੰਧੂਆ ਮਜ਼ਦੂਰੀ ਹੁੰਦੀ ਆ ਵੀ ਉਹ ਕਿਵੇਂ ਬੰਦਿਆਂ ਦੇ ਉੱਪਰ ਤਸ਼ੱਦਦ ਹੁੰਦੀ ਆ, ਕਿਵੇਂ ਬੰਦਿਆਂ ਨੂੰ ਗੁਲਾਮ ਬਣਾਇਆ ਜਾਂਦਾ। ਇਸ ਕਰਕੇ ਜੇ ਤੁਹਾਨੂੰ ਕਿਤੇ ਐਸੇ ਮਨੁੱਖ ਮਿਲਦੇ ਨੇ ਆਪ ਜੀ ਦੇ ਆਲੇ ਦੁਆਲੇ, ਬਹੁਤ ਵੀਰ ਐਸੇ ਪ੍ਰੋਬਲਮ ਦੇ ਵਿੱਚ ਮਿਲ ਜਾਂਦੇ ਨੇ, ਤਾਂ ਸਾਡੀ ਬੇਨਤੀ ਆਪ ਜੀ ਉਹਦੇ ਨਾਲ 2-4 ਮਿੰਟ ਖੜ੍ਹ ਕੇ ਗੱਲਬਾਤ ਕਰਕੇ ਉਹਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕਰੋ। ਕਈ ਵਾਰੀ ਉਹ ਤੁਸੀਂ 2-4 ਮਿੰਟੇ ਗੱਲ ਕਰੋਗੇ, ਉਹ ਕੋਈ ਨਾ ਕੋਈ ਤੁਹਾਨੂੰ ਰਸਤਾ ਦਿਖਾ ਦੇਣਗੇ ਵੀ ਅਸੀਂ ਇੱਥੇ ਜਾਣਾ, ਜਾਂ ਸਾਡਾ ਆਹ ਮੋਬਾਈਲ ਨੰਬਰ ਆ, ਜਾਂ ਅਸੀਂ ਇੱਥੋਂ ਪ੍ਰੋਬਲਮ ਚੋਂ ਆਏ ਹਾਂ, ਜਾਂ ਅਸੀਂ ਪ੍ਰਸ਼ਾਦਾ ਛਕਣਾ। ਇਸ ਕਰਕੇ ਸਾਡੀ ਬੇਨਤੀ ਹੈ, ਇਸ ਵੀਡੀਓ ਦਾ ਮਕਸਦ ਇਹੀ ਆ ਵੀ ਤੁਸੀਂ ਤੁਹਾਡੇ ਆਲੇ ਦੁਆਲੇ ਜ਼ਰੂਰ ਧਿਆਨ ਰੱਖੋ। ਐਸੇ ਬਹੁਤ ਵੀਰ ਸਾਡੇ punjabi ਵੀਰ ਜਿਹੜੇ ਸੜਕਾਂ 'ਤੇ ਭਟਕਦੇ ਫਿਰਦੇ ਨੇ। ਦੇਖੋ ਇਹ ਵੀਰ ਨੂੰ ਇੱਕ ਬਿਜ਼ਨਸ ਦੀ ਉਹ ਜਿਹੜੀ ਇਹਦੀ ਕੱਪੜੇ ਦੀ ਦੁਕਾਨ ਤੋਂ ਕਿਵੇਂ ਇਹਦੇ ਦਿਮਾਗ 'ਤੇ ਵਜਨ ਪੈ ਗਿਆ, ਕਿਵੇਂ ਇਹ ਮੁਕਤਸਰ ਸਾਹਿਬ ਤੋਂ ਜਿਹੜਾ ਰੋਪੜ ਪਹੁੰਚ ਗਿਆ ਤੇ ਰੋਪੜ ਤੋਂ ਕਿਵੇਂ ਸਾਨੂੰ ਕਿਸੇ ਪੁਲਿਸ ਮੁਲਾਜ਼ਮ ਨੇ, ਮਤਲਬ ਇਦਾਂ ਦੇ ਵੀਰਾਂ ਦੀ ਹਰ ਰੋਜ਼ ਇਤਲਾਹਾਂ ਆਉਂਦੀਆਂ ਨੇ ਜੀ। ਅਸੀਂ ਕੱਲ੍ਹ ਨੂੰ ਵੀ ਦੁਪਹਿਰੇ ਬਾਅਦ ਜਾਣਾ ਇੱਕ ਵੀਰ ਨੂੰ ਲੈਣ, ਬਹੁਤ ਬੁਰੇ ਹਾਲਾਤਾਂ 'ਚ ਆ ਜੀ ਉਹ ਵੀਰ ਵੀ, ਜਿਹੜਾ ਉਸ ਵੀਰ ਨੇ ਵੀ ਆਪਣਾ ਸਾਰਾ ਜਿਹੜਾ ਘਰ ਆ ਬਿਲਕੁਲ ਖਰਾਬ ਹੋ ਗਿਆ, ਅੱਗ ਲਾ ਲਾ ਕੇ ਮੈਂਟਲੀ ਉਹ ਇੰਨਾ ਹੋ ਗਿਆ। ਇਸ ਕਰਕੇ ਪਾਣੀ ਦਾ ਗਲਾਸ ਹੋਰ ਦੇ ਦਿਓ ਜੀ, ਨਹੀਂ ਹੋਰ ਲੈ ਲਓ, ਮੱਛਰ ਡਿੱਗਿਆ ਉਹ ਵਿੱਚ।
ਨਹੀਂ ਕੋਈ ਮੱਛਰ ਸੀ ਵੀਰੇ, ਕੋਈ ਨਹੀਂ।
ਇਸ ਕਰਕੇ ਆਪ ਜੀ ਆਉਂਦੇ ਜਾਂਦੇ ਲਚਕਾਣੀ ਪਿੰਡ ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਵਿੱਚ ਵੀ ਜ਼ਰੂਰ ਇਹਨਾਂ ਰੂਹਾਂ ਦੇ ਦਰਸ਼ਨ ਕਰਕੇ ਜਾਇਆ ਕਰੋ। ਅਸੀਂ ਤਹਿ ਦਿਲੋਂ ਧੰਨਵਾਦੀ ਹਾਂ ਸਾਰੀ ਸੰਗਤ ਦੇ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰੇ ਆਪਾਂ ਰਵੀ ਲਈ ਕੁਝ ਕਰ ਸਕੀਏ ਤੇ ਜਿਹੜੀ ਇਹਦੀ ਲਾਈਫ ਆ ਦੁਬਾਰਾ ਤੋਂ ਇਹ ਮਿਸਟਰ ਬੀਮ ਬਣ ਕੇ ਦੁਬਾਰਾ ਤੋਂ ਉਹੀ ਦੁਕਾਨ ਇਹਦੀ ਜਿਹੜੀ ਇਹ ਉਹੀ ਜ਼ਿੰਦਗੀ ਜੀ ਸਕੇ, ਦੁਬਾਰਾ ਤੋਂ ਆਪਾਂ ਇਹਨੂੰ ਖੜੇ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜੀ। ਬਾਕੀ ਉਹ ਸੱਚੇ ਪਾਤਸ਼ਾਹ ਵਾਹਿਗੁਰੂ ਨੂੰ ਪਤਾ। ਤੇ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ ਇਹਨਾਂ ਵੀਰਾਂ ਦੇ ਜਿਹੜੇ ਰਾਤ ਨੂੰ ਇੱਕ ਪਹਿਲ ਦੇ ਆਧਾਰ ਤੇ ਇੱਕ ਛੋਟੇ ਜਿਹੇ ਸੱਦੇ ਤੇ ਜਿਹੜਾ ਇੰਨਾ ਮਤਲਬ ਇੰਨੀ ਦੂਰ ਆਏ ਨੇ ਇਸ ਵੀਰ ਨੂੰ ਲੈ ਕੇ। ਅਸੀਂ ਦੱਸਿਆ, ਮੈਂ ਕਿਹਾ ਬਾਈ ਜੀ ਸਾਡੇ ਕੋਲ ਅੱਜ ਸਮਾਂ ਘੱਟ ਆ, ਕਿਉਂਕਿ ਅੱਜ ਅਸੀਂ ਬਿਜ਼ੀ ਸੀਗੇ ਕਿਸੇ ਕੰਮਾਂ 'ਚ। ਤੇ ਫਿਰ ਵੀਰ ਉਹਨਾਂ ਨੂੰ ਬੇਨਤੀ ਕੀਤੀ, ਇਹਨਾਂ ਨੇ ਵੀ ਮਤਲਬ ਇੱਕ ਮਿੰਟ ਵੀ ਜਵਾਬ ਨਹੀਂ ਦਿੱਤਾ ਜੀ। ਫਿਰ ਵੀਰੇ ਤੁਸੀਂ ਯਾਰ ਕਿਉਂ ਇਹ ਹਾਲਾਤਾਂ 'ਚ ਪਹੁੰਚ ਗਏ?
ਬੈਂਕ ਅਕਾਊਂਟ ਆਪਦਾ ਸਾਰਾ ਐਡਰੈਸ ਸੀ।
ਤੁਸੀਂ ਇੰਨਾ ਕਾਹਤੋਂ ਵਜਨ ਲੈ ਗਏ? ਦੇਖੋ ਜ਼ਿੰਦਗੀ ਇੱਕ ਸੰਘਰਸ਼ ਇੱਕ ਕਰਨਾ ਪੈਂਦਾ ਜ਼ਿੰਦਗੀ 'ਚ।
ਬਾਈ ਯਾਰ, ਮੈਨੂੰ ਜਦੋਂ ਪਤਾ ਲੱਗਿਆ ਨਹੀਂ, ਮੈਂ ਉੱਥੇ ਸੁਣੀ ਆ ਉਹਦੀ ਸਟੋਰੀ ਵੀ ਇਹਦੀ ਸਿਸਟਰ ਨਾਲ ਇੱਦਾਂ ਕਰਾਂਗੇ ਆਪਾਂ, ਇਹਦੇ ਬ੍ਰਦਰ ਦੇ ਹੈ ਨਹੀਂ ਗਾ, ਇਹਦੇ ਫਾਦਰ ਸਾਹਿਬ ਵੀ ਮਾਤੜ ਬਣ ਚੁੱਕੇ ਨੇ, ਮਤਲਬ ਕਿ ਉਹਨਾਂ ਉਹਨਾਂ ਹਾਂਜੀ, ਸਿਸਟਰ ਮੇਰੇ ਹੈ।
ਤੁਹਾਡੇ ਸਿਸਟਰ ਹੈਗੇ ਨਾ? ਬ੍ਰਦਰ ਹੈਗਾ ਕੋਈ?
ਹਾਂਜੀ, ਬ੍ਰਦਰ ਦੀ ਡੈਥ ਹੋਈ ਵੀ ਹੈ।
ਸਿਸਟਰ ਨੇ ਕਿਹਨੇ ਕੋਈ ਗਲਤ ਬੋਲਿਆ ਕਿਸੇ ਨੇ?
ਗਲਤ ਬੋਲਿਆ ਇੱਦਾਂ ਹੀ, ਮਤਲਬ ਕਿ ਉਹ ਕਹਿੰਦੇ ਵੀ 20,000 ਰੁਪਏ ਲੈ ਕੇ ਆ ਚੁੱਕਿਆ, ਉਹਨੂੰ ਇਹ ਖਰਚੇ ਦਾ ਜਾਂਦਾ ਇਹਦੇ ਕੋਲ। ਬਸ ਜਦੋਂ ਕਿਰਾਏ ਦੇ ਜੋਗੇ ਪੈਸੇ ਰਹਿ ਗਏ, ਉਸ ਤੋਂ ਬਾਅਦ ਇਹਨੂੰ ਕੋਈ ਨਹੀਂ ਕਹਿੰਦਾ, ਇਹਨੂੰ ਆਪਦੇ ਟਿਕਾਣੇ ਪਹੁੰਚਦਾ ਕਰ ਦਾਂਗੇ, ਇਹਨੂੰ ਜਵਾਬ ਦੇ ਦਾਂਗੇ, ਇਹਨੂੰ ਜਵਾਬ ਦੇ ਦਾਂਗੇ ਕਹਿੰਦੇ ਹੈ ਨਾ ਜੀ।
ਥੋੜ੍ਹਾ ਜਿਹਾ ਦਿਮਾਗ 'ਤੇ ਵਜਨ ਜਿਹਾ ਲਿਆ ਵਾ ਨਾ। ਠੀਕ ਹੈ ਰਵੀ, ਕੋਈ ਨਾ, ਹੁਣ ਆਪਾਂ ਨਾ ਹਨੇਰਾ ਹੋ ਗਿਆ, ਮੇਰੀ ਬੇਨਤੀ ਸੁਣੋ।
ਜੋ ਮੈਂਬਰੀ ਫੀਸ ਵਾਲੀ ਗੱਲ
ਸਵੇਰੇ
ਹਾਂ ਮੇਰੀ
ਹੁੰਦੀ ਹੈ ਸਰ ਮੈਂ।
ਗੱਲ ਕਰ।
ਬੇਨਤੀ ਸੁਣੋ, ਹੁਣ ਆਪਾਂ ਨਾ ਰੈਸਟ ਕਰਦੇ ਹਾਂ, ਤੇ ਆਪਾਂ ਹੁਣ ਰੈਸਟ ਕਰਦੇ ਹਾਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੁਸੀਂ 5 ਦਿਨ ਤੋਂ ਸੁੱਤਾ ਨਹੀਂ?
5 ਦਿਨ ਤੋਂ ਸੁੱਤਾ ਵੀ ਨਹੀਂ, ਝਾੜੀਆਂ ਚ ਸੋ ਰਿਹਾ।
ਕੋਈ ਇੱਥੋਂ ਐਵੇਂ ਤਾਂ ਨਹੀਂ ਕੋਈ ਲੈ ਕੇ ਜਾਂਦਾ ਜੀ ਮੈਨੂੰ ਜੀ?
ਤੁਹਾਨੂੰ ਕਿਵੇਂ?
ਹਾਂਜੀ। ਮਤਲਬ ਕਿ ਇੱਥੋਂ ਉਵੇਂ ਤਾਂ ਨਹੀਂ ਕੋਈ ਲੈ ਕੇ ਜਾਂਦਾ ਜੀ ਮੈਨੂੰ? ਇੱਥੇ ਹੀ ਹੈ ਨਾ ਜੀ, ਕਹਿਣ ਦਾ ਮਤਲਬ।
ਇਹ ਡਰਿਆ ਪਿਆ, ਇਹ ਡਰਿਆ ਪਿਆ, ਇਹਦੇ ਚ ਨਾ ਡਰ
ਨਹੀਂ ਨਹੀਂ ਨਹੀਂ, ਘਬਰਾਓ ਨਾ,
ਨਹੀਂ, ਵੈਸੇ ਤਾਂ ਵਿਸ਼ਵਾਸ ਹੈ ਮੈਨੂੰ ਤੁਹਾਡੇ
ਬੈਠਾ ਪਿਆ।
ਘਬਰਾਓ ਨਾ।
'ਤੇ ਹੀ ਵਿਸ਼ਵਾਸ ਹੈ ਜੀ।
ਇੱਥੇ ਨਾ ਇੱਕ ਪਤਾ
ਕੌਣ ਲੈ
ਹਾਂਜੀ।
ਕਿ ਡਰ ਬੈਠਾ
ਜਾਊਗਾ, ਕੌਣ ਲੈ ਜਾਊਗਾ?
ਹਾਂਜੀ। ਜਿਨ੍ਹਾਂ ਨੇ ਮੇਰੇ ਨਾਲ ਉਦੋਂ ਐਂ ਕੀਤਾ ਹੀ, ਜਿਨ੍ਹਾਂ ਨੇ ਸਾਰਾ ਪਰਿਵਾਰ, ਮੈਂ ਉੱਥੋਂ ਜਿੱਦਣ ਪਹਿਲੇ ਦਿਨ ਤੋਂ ਭੱਜਿਆ ਨਹੀਂ ਮੈਂ ਬੱਸ 'ਚ, ਮੈਂ ਉੱਦਣ ਹੀ
ਕੁਛ ਨਾ ਕੁਛ ਤਾਂ ਨਾ ਤੁਸੀਂ ਦੇਖੋ ਇਹਦੇ ਅੰਦਰ ਡਰ ਕੋਈ ਨਾ ਕੋਈ ਹੈ,
ਹੈਗਾ ਹੈਗਾ
ਭੱਜਿਆ ਜੀ।
ਕੁਛ ਨਾ ਕੁਛ
ਹਾਂਜੀ।
ਹੈਗਾ
ਤਾਂ ਚੱਲੋ, ਕੁਛ ਨਾ ਕੋਈ
ਉੱਦਣ ਹੀ।
ਆਪਾਂ ਫਿਰ ਗੱਲ ਕਰਦੇ ਆ
ਨਿਕਲੂਗੀ ਗੱਲ ਜਿਹੜੀ,
ਹਾਂਜੀ।
ਰਿਹਾ, ਇਹਨੇ ਕੋਈ ਵਾਪਰਿਆ ਵਾ।
ਕੁਛ ਨਾ ਕੁਛ ਤਾਂ ਇਹਨਾਂ ਨਾਲ ਘਟਨਾ ਵਾਪਰੀ ਹੈ, ਗੱਲ
ਮੈਂ ਉਹਨਾਂ ਨੂੰ ਇਹ ਗੱਲ ਕਹੀ,
ਇਹਨੇ
ਕਲੀਅਰ ਆ
ਮੈਂ ਉਹਨਾਂ ਨੂੰ ਇੰਨੀ ਗੱਲ ਕਹੀ।
ਛਲਾਂਗ ਮਾਰੀ ਵੀ ਬਾਬਾ ਜੀ। ਆਹ ਲੱਤ ਨਾ ਇਹਦੀ ਸਵੇਰੇ ਚੈੱਕ ਕਰਾਇਓ, ਆਹ ਲੱਤ ਸਾਰੀ ਤੁਰਿਆ ਨਹੀਂ ਜਾ ਰਿਹਾ, ਇਹਨੇ ਡਾਈ ਮਾਰੀ।
ਜੀ। ਜੀ ਵੀਰੇ, ਉੱਥੋਂ ਹੋਟਲ ਚੋਂ ਕਿਉਂ ਛਾਲ ਮਾਰੀ ਵੀਰੇ?
ਇਹ ਕਹਿੰਦਾ
ਅੱਛਾ ਤੁਸੀਂ ਉਹ ਜਿਹੜੀ ਸਟੋਰੀ ਦੱਸੀ ਆ, ਤੁਸੀਂ ਮਾੜਾ ਸ਼ਾਰਟਕਟ 'ਚ ਦੱਸਿਓ ਕਿਵੇਂ 20,000 ਰੁਪਏ ਲੈ ਕੇ ਨਿਕਲਿਆ, ਕਿੱਥੇ ਚੱਲ ਗਿਆ ਜੀ?
ਬਲੌਂਗੀ, ਖਰੜ ਦੇ ਨਾਲ, ਖਰੜ ਚ ਜੀ।
ਬਲੌਂਗੀ ਚੱਲ ਗਿਆ ਜੀ, ਠੀਕ ਹੈ, ਅੱਗੇ ਜੀ।
ਉੱਥੇ ਜਾ ਕੇ ਰਿਹਾ ਵਾ। ਕਹਿੰਦਾ ਉੱਥੇ ਨਾ ਮੇਰੀ ਫਿਰ ਮੈਂ ਪਲਾਨ ਸੁਣਿਆ ਉਹਨਾਂ ਦੇ ਮੂੰਹੋਂ ਕਿ 20,000 ਰੁਪਏ ਲੈ ਕੇ ਆਇਆ ਵਾ, ਕੋਈ ਖਰਚਾ ਰਹਿ ਗਿਆ ਭੇਜ ਦਾਂਗੇ। ਇਹਦੀ ਸਿਸਟਰ ਬਾਰੇ ਕੁਛ ਪੂਰੀ ਕਹਾਣੀ ਨਹੀਂ ਦੱਸ ਰਿਹਾ ਕਿ ਇਹਨੂੰ ਫਿਰ ਮੁੜ ਕੇ ਮਾਰ ਦਾਂਗੇ, ਫਲਾਣ ਟਾਣ ਕਾਫੀ ਕੁਝ ਦੱਸ ਰਿਹਾ ਚੀਜ਼।
ਜੀ ਠੀਕ ਹੈ ਜੀ।
ਮੈਂ ਕਿਹਾ ਇਹ ਕੋਈ ਇਹੋ ਜਿਹੀ ਘਟਨਾ ਵਾਪਰੀ ਪਈ ਜਿਹੜੀ ਸੱਟ ਅੱਜ ਵੀ ਲੱਗੀ ਪਈ ਆ ਉਹ ਚੀਜ਼ ਤੋਂ।
ਨਹੀਂ, ਉੱਥੇ ਜਿੱਥੋਂ
ਕੁਛ ਨਾ ਕੁਛ ਤਾਂ ਹੈ ਜ਼ਿੰਦਗੀ 'ਚ,
ਹੈਗਾ
ਤੱਕ ਹੈਗਾ
ਦੇਖੋ
ਹੈਗਾ ਹੈਗਾ।
ਅੰਦਾਜ਼ਾ ਨਾ ਸਰ, ਉੱਥੇ ਹੋਟਲ ਵਗੈਰਾ ਦੇ ਵਿੱਚ ਹੋ ਸਕਦਾ ਜੀ ਮੇਬੀ ਮੇਰੀ ਸਿਸਟਰ ਦਾ ਜਾਂ ਇਹਨਾਂ ਨਾਲ ਡੈਡੀ ਨਾਲ ਜਾਂ ਕੁਛ ਨਾ ਕੁਛ ਹੋਇਆ ਹੀ।
ਚੰਗਾ ਭਲਾ ਬੰਦਾ ਹੈ ਨਾ।
ਨਹੀਂ ਤਾਂ ਮੈਂ ਜਿਵੇਂ ਖਬਰਾਂ ਸੁਣ ਰਿਹਾ ਸੀ ਨਾ ਜੀ, ਡੈਡੀ ਦੀ ਕਦੇ ਵੈਸੇ ਹੀ ਹਿਸਟਰੀ ਪੜ੍ਹ ਕੇ ਦੇਖ ਲਿਓ, ਮਤਲਬ ਕਿ ਸੁਣ ਕੇ ਵੇਖ ਲਿਓ ਆਸੇ ਪਾਸੇ ਲੋਕਾਂ ਲਈ ਬਈ ਖੇੜੀ ਵਾਲੇ ਵੱਜਦੇ ਹੁੰਦੇ ਸੀ ਅਸੀਂ, ਮਤਲਬ ਕਿ ਐਂ ਡੈਡੀ ਨੂੰ ਤਾਂ ਜਮਾਂ ਹੀ ਭੋਲੇ ਬੰਦੇ।
ਤੁਸੀਂ ਮੁਕਤਸਰ ਦੇ ਵਿੱਚ ਐਡਰੈਸ ਦੱਸਿਓ ਤੁਹਾਡਾ,
ਮੇਰਾ ਭੁੱਲਰ ਕਲੋਨੀ ਗਲੀ ਨੰਬਰ 2 'ਚ ਐਡਰੈਸ ਸੀ।
ਪਿਤਾ ਜੀ ਦਾ ਤੁਹਾਡੇ ਕੀ ਨਾਮ ਆ?
ਹਾਂਜੀ, ਮੇਰੇ ਡੈਡੀ ਦਾ ਨਾਂ ਬਚਿੰਤ ਸਿੰਘ ਜੀ।
ਹੈ ਜੀ?
ਬਚਿੰਤ ਸਿੰਘ।
ਬਚਿੰਤ ਸਿੰਘ।
ਹਾਂਜੀ, ਸਨ ਬਚਿੰਤ ਸਿੰਘ ਸਨ of ਮਾਨਾ ਸਿੰਘ।
ਤੁਹਾਡਾ ਕੀ ਨਾਮ ਆ ਪੂਰਾ?
ਮੇਰਾ ਨਾਮ ਰਵਿੰਦਰ ਸਿੰਘ ਸਨ of Bachint Singh.
ਠੀਕ ਹੈ ਜੀ। ਤੁਹਾਡੇ ਦਾਦਾ ਜੀ ਦਾ ਕੀ ਨਾਮ ਦੱਸਿਆ?
ਹਾਂਜੀ ਹਾਂਜੀ ਹਾਂਜੀ। ਮਾਨਾ ਸਿੰਘ।
ਮਾਣਾ ਸਿੰਘ। ਠੀਕ ਹੈ। ਤੁਸੀਂ ਕਿਹਨਾਂ ਦਾ ਪਰਿਵਾਰ ਵੱਜਦੇ ਹੋ ਪਿੰਡ 'ਚ ਵੀਰੇ?
ਹਾਂਜੀ ਹਾਂਜੀ। ਅਸੀਂ ਵੀਰੇ ਜਿਵੇਂ ਜੁਲਾਹੇ ਹੁੰਦੇ ਆ, ਰਾਮਦਾਸੀ ਸਿੱਖ ਹੁੰਦੇ ਨੇ ਜਿਹੜੇ ਜੀ।
ਠੀਕ ਹੈ, ਓਕੇ ਓਕੇ।
ਹਾਂਜੀ।
ਤੁਹਾਡੀ ਦੁਕਾਨ ਕਿਹੜੀ ਜਗ੍ਹਾ ਸੀਗੀ
ਵੀ ਰਾਮਬਾੜਾ ਬਾਜ਼ਾਰ, ਸ਼੍ਰੀ ਮੁਕਤਸਰ ਸਾਹਿਬ।
ਜੀ? ਹਨਾ ਜੀ।
ਤੇਰੇ ਆ ਜੀ।
ਅੱਛਾ, ਤੁਸੀਂ ਫਿਰ ਇਹਨੇ ਆਪਣੇ ਪਰਿਵਾਰ ਦਾ ਨੰਬਰ ਆਪ ਦੱਸਿਆ ਤੁਹਾਨੂੰ?
ਨਹੀਂ ਵੀਰ ਜੀ, ਅਸੀਂ ਨਾ ਉੱਥੇ ਸਾਡੇ ਜਾਣਕਾਰ ਹੈਗੇ ਨੇ ਮੁਕਤਸਰ ਸਾਹਿਬ, ਫਿਰ ਅਸੀਂ ਬਰਾੜ ਸਾਹਿਬ ਹੈਗੇ, ਉਹਨਾਂ ਨਾਲ ਗੱਲ ਕਰੀ।
ਅੱਛਾ ਜੀ, ਠੀਕ ਹੈ ਜੀ।
ਉਹਨਾਂ ਨੇ ਅੱਗੇ ਫਿਰ ਇਹਨੇ ਜਿਵੇਂ ਦੱਸਿਆ ਆਪਣੀ ਸ਼ੋਪ ਬਾਰੇ, ਇਹ ਤਾਂ
ਕਲੋਨੀ ਜੀ।
ਸਾਰਿਆਂ ਨੂੰ ਮੈਂ ਉੱਥੇ ਨੰਬਰ ਨੋਟ ਕਰਾਇਆ ਜੀ।
ਸ਼ੋਪ ਰਿਸਰਚ ਕਰਕੇ ਇਹਨੇ ਜਿਨ੍ਹਾਂ ਨੂੰ ਸ਼ੋਪ ਵੇਚੀ ਸੀਗੀ,
ਹਾਂਜੀ।
ਜੀ।
ਫਿਰ ਉਹਨਾਂ ਦੀ ਮੈਨੂੰ ਕਾਲ ਆਈ ਹੈਗੀ। ਉਹਨਾਂ ਨੇ ਫਿਰ
ਉਹਨਾਂ ਨੇ
ਅੱਛਾ, ਉਹ ਕੀ ਕਹਿੰਦੇ?
ਇਹਦੇ ਉਹਨਾਂ ਨੇ ਪੂਰਾ ਪਰਿਵਾਰ ਦਾ ਜਿਹੜਾ ਐਡਰੈਸ ਹੈਗਾ ਉਹ ਦੇ ਦਿੱਤਾ ਉਹਨਾਂ ਨੇ ਸਾਨੂੰ।
ਜੀ, ਨਹੀਂ ਨਹੀਂ, ਸ਼ੋਪ ਵੇਚੀ ਨਹੀਂ ਜੀ ਮੈਂ ਆਪਦੀ। ਨਹੀਂ ਨਹੀਂ, ਮੈਂ ਦੱਸਦਾ ਜੀ ਸਰ ਕੀ
ਠੀਕ ਨਹੀਂ, ਅੱਗੇ ਫਿਰ ਫੈਮਿਲੀ ਨੇ ਚੱਕਿਆ ਨਹੀਂ ਕਿੰਨੇ ਕੁ ਫੋਨ ਲਾਏ ਤੁਸੀਂ?
ਇਹ ਤਾਂ ਫੈਮਿਲੀ ਨੇ ਫੋਨ ਚੁੱਕਿਆ ਬਾਅਦ ਵਿੱਚ। ਇਹਨਾਂ ਦੇ ਜਿਹੜੇ ਪੁਲਿਸ ਵਾਲੇ ਸੀਗੇ ਉਹਨਾਂ ਨੇ ਬਹੁਤ ਫੋਨ ਲਾਏ।
ਇਹਨਾਂ ਨੇ ਨਾ ਫਾਦਰ ਸਾਹਿਬ ਨੂੰ ਅਸੀਂ ਖੁਦ ਲਾਏ ਫੋਨ, ਮੇਰੇ ਕੋਲ ਨੰਬਰ ਵੀ ਹੋਊਗਾ, ਉਹਨਾਂ ਨੇ ਇੱਕ ਕਾਲ ਅਟੈਂਡ ਕੀਤੀ।
ਅੱਛਾ ਜੀ, ਠੀਕ ਹੈ ਜੀ, ਓਕੇ।
ਇਹਨਾਂ ਦੇ ਫਰੈਂਡ, ਇਹਦੇ ਕੋਲ ਨੰਬਰ ਯਾਦ ਆ,
ਪਹਿਲਾਂ, ਹਾਂਜੀ, ਪਹਿਲਾਂ ਕਹਿੰਦੇ ਅਸੀਂ ਲੈਣ ਆਉਣੇ ਪਏ ਆ।
ਕਿਸੇ ਫਰੈਂਡ ਦਾ ਨੰਬਰ?
ਫਾਦਰ ਦਾ ਨੰਬਰ ਯਾਦ ਆ, ਹੈਗਾ ਹੈਗਾ ਇਹਦੇ ਕੋਲ।
ਡੈਡੀ ਨੇ ਖੁਦ ਹੀ ਕਿਹਾ, ਕਹਿੰਦੇ ਅਸੀਂ ਲੈਣ ਆਉਣੇ ਪਏ ਆ।
ਹਾਂ,
ਉਦੋਂ ਬਾਅਦ ਉਹ ਕਹਿੰਦੇ ਡੈਡੀ ਨੂੰ ਕਹਿ ਕੇ, ਡੈਡੀ ਨੂੰ ਕਹਿ ਕੇ, ਡੈਡੀ ਨੂੰ ਕਹਿ ਕੇ ਬਈ ਡੈਡੀ ਕਹਿੰਦੇ, ਪਰ ਮੈਨੂੰ ਇੰਨਾ ਪਤਾ ਹੀ ਜੇ ਡੈਡੀ ਨੇ ਕਿਹਾ ਸੀ ਕਿ ਲੈਣ ਆਉਣੇ ਪਏ ਆ, ਤੇ ਇਹਦਾ ਮਤਲਬ ਇਹ ਸੀ ਲੈਣ ਆਉਂਦੇ ਪਏ ਆ।
ਕੀ ਪਤਾ ਇਹਨੇ ਵੀ ਕਿੰਨੇ ਕੁ ਪਰੇਸ਼ਾਨ ਕਰੇ ਹੋਣਗੇ ਘਰ ਦੇ, ਜੋ ਵੀ ਦੁਖੀ ਹੋ ਜਾਂਦੇ ਨੇ ਕਈ ਵਾਰੀ।
ਫੈਮਿਲੀ ਵਗੈਰਾ ਨੂੰ, MC ਸਾਹਿਬ ਨੂੰ, ਸਭ ਨੂੰ ਇੱਥੇ ਜੇ ਕਿੰਨੇ ਮਰਜ਼ੀ ਦੁਖੀ ਆ, ਉਹਨਾਂ ਨੂੰ ਕੋਈ ਇੱਥੇ ਹੀ ਭਾਵੇਂ ਮੇਰੀ ਧੌਣ ਲਾ ਦੇਣ ਨਾਲੋਂ ਹੀ ਮੈਂ, ਪਰ ਮੈਨੂੰ ਮੇਰੀਆਂ ਗੱਲਾਂ ਦੇ ਉੱਥੇ ਜਵਾਬ ਜੋ ਮਰਜ਼ੀ ਆ ਸਭ ਭਲਾ ਹੀ ਲਿਖ ਕੇ ਆ ਗਿਆ ਹੋਊਗਾ ਵੀ ਮੈਂ 20,000 ਰੁਪਈਆ ਲੈ ਕੇ ਚੱਲਣਾ, ਮੈਂ ਉਹਦੀ ਜੋਬ ਕਰਕੇ ਤੇ ਕੰਮ ਲਾ ਕੇ ਤੇ ਉਵੇਂ ਹੀ ਪੈਸੇ ਵਾਪਸ ਦੇ ਕੇ ਅਗਲੀ ਤਨਖਾਹ ਦਾ ਫੇਰ ਮੈਂ ਤੁਹਾਡੇ ਨਾਲ ਮੈਂ ਫੇਰ ਪਾਇਆ ਕਰੂੰਗਾ।
ਜੀ ਜੀ।
ਹਜੇ ਮੈਨੂੰ 5-4 ਦਿਨ ਹੀ ਹੋਇਆ ਸੀ ਘਰੋਂ ਆਏ ਨੂੰ।
ਤੁਸੀਂ ਹੋਟਲ ਦੇ ਵਿੱਚ ਕਿਹਦੇ ਕੋਲੇ ਗਏ ਸੀ, ਕਿਹੜੇ ਮੁੰਡੇ ਸੀਗੇ,
ਬਸ ਮੇਰਾ ਇਹ ਦੋਸਤ ਆ ਜੀ ਮੇਨ ਅਵਿਤੋਜ ਬੇਦੀ ਹੈਗਾ, ਉਸ ਮੁੰਡੇ ਕੋਲ ਗਿਆ ਸੀ ਜੀ ਮੈਂ।
ਕਿੱਥੋਂ ਦਾ ਜੀ ਉਹ?
ਉਹ ਵੀ ਸ਼੍ਰੀ ਮੁਕਤਸਰ ਸਾਹਿਬ ਦਾ ਹੀ ਹੈ ਜੀ, ਤੇ ਉਹ ਗਾਂਧੀ ਨਗਰ ਦਾ ਸੀ।
ਠੀਕ ਹੈ, ਉਹ ਗਾਂਧੀ ਨਗਰ। ਹੋਟਲ ਕਿਹੜੀ ਜਗ੍ਹਾ ਸੀਗਾ?
ਹਾਂਜੀ, ਬਲੌਂਗੀ ਜੀ, ਬਲੌਂਗੀ ਸਾਹਿਬ।
ਬਲੌਂਗੀ। ਠੀਕ ਹੈ। ਤੁਸੀਂ ਉੱਥੇ ਫਿਰ ਛਾਲ ਕਾਹਤੋਂ ਮਾਰੀ?
ਹਾਂਜੀ ਹਾਂਜੀ।
ਤੁਹਾਨੂੰ ਇੱਥੇ ਕੀ ਕਹਿੰਦੇ ਸੀਗੇ ਉਹ?
ਬਸ ਉੱਥੇ ਮੈਂ ਹੀ ਬੇਹੋਸ਼ੀ ਹਾਲਤ ਵਿੱਚ ਜਿੱਦਾਂ ਬੈਠਾ ਸੀਗਾ, ਪਰ ਮੈਨੂੰ ਐਂ ਪਤਾ ਸੀ ਵੀ ਮੈਂ ਮੈਨੂੰ ਜਿੱਦਾਂ ਕੁਝ ਖਾਧਾ ਵੀ ਹੁੰਦਾ ਸੀ ਮੈਂ ਜੀ।
ਕੋਈ ਨਸ਼ਾ ਕਰਿਆ ਸੀ ਤੁਸੀਂ? ਨਹੀਂ, ਤੁਸੀਂ ਨਸ਼ਾ ਕੁਛ ਪੀਤਾ ਉੱਥੇ ਖੜ ਕੇ ਕੁਛ?
ਮੈਂ ਖਾਧਾ ਨਾ ਨਾ ਜੀ, ਉੱਦਾਂ ਨਹੀਂ, ਪਰ ਮੈਨੂੰ ਇੰਨਾ ਪਤਾ ਸੀ ਮੈਂ ਬੈਠਾ ਨਹੀਂ ਜਿਵੇਂ, ਪਰ ਮੈਂ ਇੱਕੋ ਦਮ ਘਾਬਰ ਗਿਆ ਜੀ। ਮੈਂ ਰੋਣ ਵਾਂਗੂ ਹੀ ਹੋ ਗਿਆ, ਰੋ ਪਿਆ ਜੀ। ਮੈਂ ਉਹਨਾਂ ਕੋਲ ਕਿ ਮੈਨੂੰ ਹੋ ਕੀ ਗਿਆ ਯਾਰ, ਮੈਨੂੰ ਬਈ ਤੁਸੀਂ ਘਰਦਿਆਂ ਕੋਲ ਹੀ ਪਹੁੰਚਾ ਦਿਓ ਜਾਂ ਡੈਡੀ ਨਾਲ ਮੈਨੂੰ ਮਿਲਾ ਦਿਓ।
ਕਿਵੇਂ ਵੀਰੇ, ਇੱਕ ਦੋਸਤ ਕੋਲੇ ਗਿਆ, ਕਾਹਤੋਂ ਛਾਲ ਮਾਰੀ ਬੰਦੇ ਨੇ ਜੀ?
ਤੇ ਨਾਲੇ ਮੈਂ ਆਪ ਫੋਨ ਕਰਕੇ, ਹਾਂਜੀ, ਮੈਂ ਆਪ ਫੋਨ ਕਰਕੇ ਨਾਲ ਕਿਹਾ।
ਨਹੀਂ, ਤੁਸੀਂ ਮੈਨੂੰ ਸ਼ਾਰਟਕਟ ਦੱਸੋ, ਤੁਸੀਂ ਗੱਲ, ਇੱਕ ਮਿੰਟ ਰੁਕੋ, ਇੱਕ ਮਿੰਟ ਰੁਕੋ।
ਹਾਂਜੀ ਹਾਂਜੀ, ਉਹ ਹਾਂਜੀ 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 ਹਾਂਜੀ।
ਤੁਸੀਂ ਆਪਣੇ ਦੋਸਤ ਕੋਲੇ ਵਾਗੇ, ਤੁਸੀਂ ਉੱਥੋਂ ਹੋਟਲ 'ਚ ਛੋਟੇ ਸ਼ਬਦਾਂ 'ਚ ਦੱਸੋ, ਤੁਸੀਂ ਛਾਲ ਕਾਹਤੋਂ ਮਾਰੀ ਫਿਰ?
ਮੈਂ ਇਹ ਤਾਂ ਦੱਸ ਰਿਹਾ, ਮੈਂ ਜਿਵੇਂ ਥੋੜ੍ਹੇ 50 ਕੁ ਪਰਸੈਂਟ ਮੈਨੂੰ ਹੋਊਗਾ ਜੀ, ਮਤਲਬ ਕਿ ਹੋਸ਼, ਤੇ ਮੈਂ ਬਸ ਸਿਰਫ ਸੁਣ ਰਿਹਾ ਇਹਨਾਂ ਨੂੰ, ਤੇ ਮੈਨੂੰ ਇੰਨਾ ਕੁ ਪਤਾ ਜੀ ਵੀ ਰਿਕਾਰਡਿੰਗ ਲਾਈ ਹੈ। ਹੌਲੀ ਹੌਲੀ ਮੁੰਡਾ ਬਾਥਰੂਮ ਵਿੱਚ ਜਾਂਦਾ ਤੇ ਉਹ ਗੱਲ ਕਰਕੇ ਤੇ ਉਹ ਬਾਹਰ ਆ ਜਾਂਦਾ। ਉਹਨੂੰ ਐਂ ਆ ਵੀ ਇਹ ਬੇਹੋਸ਼ੀ ਦੀ ਹਾਲਤ 'ਚ ਇਹਨੂੰ ਨਹੀਂ ਪਤਾ ਲੱਗਦਾ ਪਿਆ ਗਾ।
ਹੂੰ
ਠੀਕ ਹੈ ਜੀ, ਉਹਨਾਂ ਦਾ ਨੰਬਰ ਸੀਗਾ।
ਆਪਾਂ ਨਾ ਸਵੇਰੇ ਇੱਦਾਂ ਕਰਨਾ, ਜਿਹੜਾ ਐਡਰੈਸ ਦੇ ਦੇਣਾ ਬਲੌਂਗੀ ਨੇ ਸਵੇਰੇ ਜਾਣਾ, ਆਪਾਂ ਵੀ
ਹਾਂਜੀ।
ਬਲੌਂਗੀ, ਹਾਂ ਬਿਲਕੁਲ
ਜਾਵਾਂ, ਆਪਾਂ ਵਿਜ਼ਿਟ ਕਰਕੇ ਸਾਰਾ
ਹਾਂਜੀ।
ਬਿਲਕੁਲ, ਇਹ ਗੱਲ ਤੁਹਾਡੀ ਠੀਕ ਹੈ, ਸਾਰੀ ਗੱਲ ਪਤਾ
ਕੁਝ ਕਰਕੇ ਤੁਹਾਨੂੰ ਸਾਰਾ ਡਾਟਾ ਭੇਜਾਂਗੇ।
ਪਰ ਮੈਂ ਉੱਦਣ ਜਿੱਦਣ ਭੱਜਦਾ ਨਹੀਂ, ਛੱਤ
ਲੱਗੂ, ਹੈ ਨਾ।
ਸਾਡੀ ਕਿੱਟ ਵੀ ਉੱਥੇ ਪਈ ਆ, ਕੱਪੜਿਆਂ ਦੀ ਕਿੱਟ ਵੀ ਉੱਥੇ ਹੀ ਪਈ ਆ।
ਤੋਂ ਛਾਲ ਮਾਰਦਾ ਜੀ, ਮੈਂ ਦੱਸ ਦਿੰਦਾ ਜੀ, ਮੈਂ ਉੱਥੋਂ ਛੱਤ ਤੋਂ ਛਾਲ ਮਾਰਦਾ ਨਹੀਂ, ਇੱਧਰ ਜਾ ਕੇ ਜਦੋਂ ਆਪਾਂ ਦਰਬਾਰ ਸਾਹਿਬ ਨੂੰ ਜਾਂਦੇ ਹਾਂ ਨਾ ਜੀ, ਉੱਥੇ ਇੱਕ ਉਹ ਹੈਗਾ ਹੰਡਾਈ ਵਾਲਿਆਂ, ਮਤਲਬ ਕਿ ਐਵੇਂ ਇੱਦਾਂ ਹੀ ਸਰਵਿਸ ਸਟੇਸ਼ਨ ਹੈ ਜੀ ਵੱਡਾ ਸਾਰਾ। ਮੈਂ ਉੱਥੇ ਅੰਦਰ ਵੜਿਆ ਧੱਕੇ ਨਾਲ, ਉਹਨਾਂ ਨੂੰ ਕਿਹਾ ਕਿ ਮੈਨੂੰ ਬਚਾ ਲਓ, ਬਚਾ ਲਓ। ਉਹਨਾਂ ਨੇ ਕੋਸ਼ਿਸ਼ ਕੀਤੀ ਮੈਨੂੰ ਬਚਾਉਣ ਦੀ। ਮੇਰੇ ਘਰੇ ਫੋਨ ਲਾਇਆ, ਮੈਂ ਕਿਹਾ ਵੀਰੇ ਪਹਿਲੀ ਗੱਲ ਤਾਂ ਮੇਰੀ ਗੱਲ ਸੁਣੋ, ਡੈਡੀ ਨੂੰ ਜਾਂ ਸਿਸਟਰ ਨੂੰ ਕਿਸੇ ਨੂੰ ਫੋਨ ਲਾਉਣ ਤੋਂ ਪਹਿਲਾਂ ਮੈਨੂੰ ਇਹ ਸੁਣ ਲਿਓ ਵੀ ਮੈਂ ਇਸ ਹਾਲਾਤ 'ਚ ਘਰੋਂ ਆਇਆ, ਮੈਂ ਪੈਸੇ ਲੈ ਕੇ ਆਇਆ, ਪਤਾ ਨਹੀਂ ਮੇਰਾ ਰਿਸੀਵ ਕਰਨਗੇ ਕਿ ਨਹੀਂ, ਪਰ ਮੈਨੂੰ ਵੀਰ ਬਣੇ ਇੱਥੋਂ ਭੱਜਣ 'ਚ ਹੀ ਭਲਾ ਦੀ ਮੇਰਾ ਸਾਥ ਦੇ ਦਿਓ। ਮੈਨੂੰ ਐਂ ਦੱਸ ਦਿਓ ਦਰਬਾਰ ਸਾਹਿਬ ਨੇੜੇ ਪਊਗਾ ਕਿ ਥਾਣਾ ਨੇੜੇ ਪਊਗਾ? ਉਹ ਕਹਿੰਦੇ ਥਾਣਾ ਨੇੜੇ ਪਊਗਾ। ਪਰ ਮੈਂ ਭੱਜ ਭੱਜ ਕੇ ਦਰਬਾਰ ਸਾਹਿਬ ਨੂੰ ਗਿਆ। ਮੈਂ ਭਲਾ ਦੂਰ ਆ, ਪਰ ਬਾਏ ਰੋਡ ਜਾਊਂਗਾ ਅਤੇ ਭੱਜ ਕੇ ਜਾਊਂਗਾ ਭਲਾ ਦੀ। ਮੈਂ ਕਿਹਾ ਥਾਣੇ ਨਹੀਂ ਜਾਂਦਾ, ਕਿਉਂਕਿ ਜੇ ਉਹ 4 ਘੰਟੇ ਨਹੀਂ ਪਹੁੰਚਦੇ ਨਾ ਤਾਂ ਮੈਂ ਕੋਈ ਨਹੀਂ ਦਰਬਾਰ ਸਾਹਿਬ ਹੀ ਮੈਂ ਜਾਊਂਗਾ, ਦੂਰ ਹੋਵੇ। ਉੱਥੇ ਗਿਆ, ਮੈਨੂੰ ਪਤਾ ਹੀ ਉੱਥੇ ਬਾਬਿਆਂ ਨੇ ਵੀ ਨਹੀਂ ਮੈਨੂੰ ਰੱਖਣਾ ਗਾ। ਬਾਬਿਆਂ ਨੇ ਵੀ ਉੱਥੇ ਮੈਨੂੰ ਭੇਜਤਾ। ਉਹਨਾਂ ਵਿਚਾਰੇ ਕਿਵੇਂ ਨਾ ਕਿਵੇਂ ਮੈਨੂੰ ਚੰਡੀਗੜ੍ਹ 43 ਦੇ ਬੱਸ ਸਟੈਂਡ 'ਤੇ ਚੜ੍ਹਾਇਆ ਕਿਤੇ। ਮੈਨੂੰ ਉੱਥੇ ਕਹਿੰਦੇ ਕਿੱਥੇ ਜਾਣਾ, ਮੁਕਤਸਰ ਪਹੁੰਚਦੇ ਕਰਦਾ ਕਹਿੰਦੇ ਤੈਨੂੰ।
ਤੁਸੀਂ ਵੀ ਰੋਪੜ ਕਿਵੇਂ ਆਏ? ਓਕੇ ਓਕੇ।
ਪਰ ਮੈਨੂੰ ਪਤਾ ਹੀ ਵੀ ਰੋਪੜ ਪੂਰਾ ਮੈਨੂੰ ਸਕੀਮ ਦੇ ਨਾਲ ਹੈ ਨਾ, ਮੇਰੇ ਨਾਲ ਦਾ ਮੁੰਡਾ ਮੇਰੇ ਨੰਬਰ ਦੇ ਟਰੇਸ ਕਰ ਰਿਹਾ ਸੀਗਾ ਨੰਬਰ ਹੀ, ਮਤਲਬ ਕਿ ਉਹਦੇ ਕੋਲ ਸਾਰੀ ID ਚੱਲ ਰਹੀ ਸੀ। ਮੇਰੇ ਫਰੰਟ 'ਤੇ ਇੱਕ ਲੇਡੀ ਸੀ ਉਹਦੀ, ਮੇਰੇ ਫਰੰਟ 'ਤੇ ਲੇਡੀ ਸੀ ਇੱਕ ਜੀ, ਠੀਕ ਹੈ ਜੀ।
ਕੀ ਦਿਮਾਗ ਤੇ ਵਜਨ ਪਾਇਆ ਵਾ ਬੰਦੇ ਨੇ?
ਮੇਰੀ ID ਉਹਦੇ ਕੋਲ ਫੇਸਬੁੱਕ 'ਤੇ ਸਕਰੀਨਸ਼ੋਟ ਆਈ ਵੀ ਸੀ, ਇੰਸਟਾ 'ਤੇ ਸਕਰੀਨ, ਮਤਲਬ ਸਾਰਾ ਬਸ ਜਿਹੜਾ ਵੀ ਵੇਖੇ ਨਾ ਜੀ ਮੈਨੂੰ ਉਹਦੇ ਤਿੰਨ ਚਾਰਾਂ ਦੇ ਮੈਂ ਫੋਨ 'ਚ ਵੇਖ ਲਿਆ ਵੀ ਯਾਰ ਕੁਛ ਤਾਂ ਕਰੀ ਜਾਂਦੇ ਨੇ ਲੋਕ। ਪਰ ਮੈਂ ਕਿਹਾ ਜੇ ਕੀਤਾ ਕੀ ਹੈ ਜੀ, ਮੈਂ ਕਿਹਾ ਇਹ ਜਿਹਾ ਐਡਾ ਕੀ ਕ੍ਰਿਮੀਨਲ ਬਣ ਗਿਆ ਜੀ ਮੈਂ ਜੀ।
ਦੇਖੋ ਤੁਸੀਂ, ਇਹ ਬੰਦਾ, ਇਹ ਵੀਰ ਨੇ ਦੱਸਿਆ ਵੀ ਅਸੀਂ ਉੱਥੋਂ ਛਾਲ ਮਾਰ ਕੇ ਮੈਂ ਭੱਜਿਆ, ਵੀ ਜਦੋਂ ਮੈਂ ਬੱਸ 'ਚ ਬੈਠਿਆ ਤੇ ਮੇਰੇ ਨਾਲ ਇੱਕ ਲੇਡੀ ਬੈਠੀ ਤੇ ਉਹਦੇ ਕੋਲ ਮੇਰੇ ਸਕਰੀਨਸ਼ਾਟ ਆਏ ਵੇ। ਹੁਣ ਤੁਸੀਂ ਸਮਝ ਲਓ ਵੀ ਇਹ ਕੀ ਦਿਮਾਗ ਤੇ ਵਜਨ ਕੋਈ ਨਾ ਕੋਈ ਇਹਨੇ ਲੈਤਾ ਵਾ। ਇਹ ਗੱਲਾਂ ਨੂੰ ਆਪਾਂ ਕਿਸੇ ਨੂੰ ਵੀ ਸੱਚ ਨਹੀਂ ਮੰਨਦੇ, ਇਹਨਾਂ ਨੂੰ ਕਿਸੇ ਵੀ ਗੱਲ ਨੂੰ ਆਪਾਂ ਸੱਚ ਨਹੀਂ ਮੰਨਦੇ। ਸਵੇਰੇ ਵੀਰ ਉਹਨਾਂ ਨੂੰ ਭੇਜਾਂਗੇ, ਬਾਕੀ ਬਾਈ ਹੋਣੀ ਇੱਧਰੋਂ ਸਰਚ ਕਰਨਗੇ। ਆਪਾਂ ਅੱਗੇ ਦੇਖਦੇ ਹਾਂ, ਗੁਰੂ ਸਾਹਿਬ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ ਵੀ ਇਹਨੂੰ ਇਸ ਪ੍ਰੋਬਲਮ ਦੇ ਵਿੱਚੋਂ ਕੱਢਣ, ਅਸਲੇ ਤੰਦਰੁਸਤ ਹੋ ਕੇ ਆਪਣਾ ਦੁਬਾਰਾ ਤੋਂ ਉਹੀ ਜੀਵਨ ਜੀਵੇ ਜਿਹੜਾ ਪਹਿਲਾਂ ਆਪਣੀ ਸ਼ਾਪ ਚਲਾਉਂਦਾ ਸੀ, ਆਪਣੇ ਮਾਂ ਬਾਪਾਂ ਨਾਲ ਰਹਿੰਦਾ ਸੀ। ਤੁਹਾਡਾ ਵਿਆਹ ਹੋਇਆ ਜੀ?
ਨਹੀਂ ਵੀਰੇ।
ਵਿਆਹ ਨਹੀਂ ਹੋਇਆ, ਓਕੇ। ਚਲੋ ਗੁਰੂ ਸਾਹਿਬ ਕਿਰਪਾ ਕਰਨ, ਸੱਚੇ ਪਾਤਸ਼ਾਹ ਵਾਹਿਗੁਰੂ। ਠੀਕ ਹੈ ਜੀ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।